ਠੀਕ ਹੈ ਨਾ ਜੀ? ਆਪਣੇ ਭਾਰਤ ਦੀ ਦਿਖਾਓ। ਜਿਹੜੇ ਸਾਡੇ ਦੇਸ਼ ਦੇ ਫੌਜੀ ਨੇ, ਜਿਨ੍ਹਾਂ ਨੇ ਇੰਨੀ ਕੁਰਬਾਨੀਆਂ ਦਿੱਤੀਆਂ ਵੈ, ਅੱਜ ਬਾਰਡਰਾਂ ਤੇ ਬੈਠੇ ਅਸੀਂ ਕਿੰਨੇ ਚੈਨ ਨਾਲ, ਪੱਤਰਕਾਰ ਤੁਸੀਂ ਲਗਾ ਲਓ, ਮੈਂ ਲਗਾ ਲਓ, ਸਾਡੇ ਹਿੰਦੁਸਤਾਨ ਭਾਈ ਲਾ ਲਓ, ਸਾਡੇ ਪੰਜਾਬੀ। ਜੇ ਇਹਦੇ ਅੰਦਰ ਪਾਕਿਸਤਾਨ ਦਾ ਜ਼ਿਆਦਾ ਹੀ ਪ੍ਰੇਮ ਇਹਦੇ ਅੰਦਰ ਹੈਗਾ ਤੇ ਇਹਨੂੰ ਪਾਕਿਸਤਾਨ ਜਾ ਕੇ ਫਿਲਮ ਰਿਲੀਜ਼ ਕਰਨੀ ਚਾਹੀਦੀ ਹੈ। ਅਸੀਂ ਇਹਦੀ ਫਿਲਮ ਦਾ ਬਾਇਕਾਟ ਕਰਾਵਾਂਗੇ। ਰਹਿਣਾ ਆਪਾਂ ਪੰਜਾਬ, ਖਾਣਾ ਆਪਾਂ ਹਿੰਦੁਸਤਾਨ ਦਾ, ਔਰ ਗੁਣ ਕਿਹਦੇ ਗਾ ਰਹੇ ਨੇ? ਪਾਕਿਸਤਾਨ ਦੇ। ਖੂਨ ਮੇਰੇ ਅੰਦਰ ਹਿੰਦੁਸਤਾਨ ਦਾ, ਮੈਂ ਭਾਰਤੀ ਏ, ਮੈਂ ਕਿੱਦਾਂ ਚੱਲਣ ਦਾਂਗਾ ਆਪਣੇ ਪੰਜਾਬ ਦੇ ਵਿੱਚ ਪਾਕਿਸਤਾਨ ਦੀ ਫਿਲਮ? ਮੈਂ ਨਹੀਂ ਚੱਲਣ ਦੇਣੀ ਬਿਲਕੁਲ। ਹੁਣ ਪੰਜਾਬੀ ਕਿਉਂ ਨਹੀਂ ਜਾਗ ਰਿਹਾ? ਹੁਣ ਪੰਜਾਬੀ ਕਿਉਂ ਨਹੀਂ ਬੋਲ ਰਿਹਾ ਇਹਦੇ ਗੁਰੂ ਰੰਧਾਵੇ ਪ੍ਰਤੀ? ਕਿਉਂਕਿ ਇਹਦੇ ਅੰਦਰ ਜਿਹੜੀ ਦੇਸ਼ ਦੀ ਦੇਸ਼ ਦੀ ਭਾਵਨਾ ਨਹੀਂ ਹੈ, ਇਹਦਾ ਮੂੰਹ।
ਪਿਆਰ ਹੈਗਾ ਪਾਕਿਸਤਾਨ ਚੱਲ ਜਵੇ ਨਾ, ਗੁਰੂ ਰੰਧਾਵੇ ਨੂੰ ਬਾਹਲਾ ਪਿਆਰ ਜਾਗਦਾ, ਪਾਕਿਸਤਾਨ ਜਾ ਕੇ ਰਹਿਣਾ ਸ਼ੁਰੂ ਕਰ ਦੇ। ਪਿਆਰ ਦਿਖਾਉਂਦੇ ਬੜੀ ਚੰਗਾ ਵੀ ਪਾਕਿਸਤਾਨ ਬੜੇ ਚੰਗੇ ਨੇ, ਪਾਕਿਸਤਾਨ ਦੇ ਲੋਕ ਬੜੇ ਚੰਗੇ ਨੇ, ਜਦ ਕਿ ਉੱਥੇ ਹਮੇਸ਼ਾ ਹਿੰਦੁਸਤਾਨ ਨੂੰ ਗਾਲਾਂ ਕੱਢੀ ਜਾਂਦੀਆਂ ਨੇ।
ਦੂਜੇ ਮੁਲਕ ਦਾ ਜਿੰਦਾਬਾਦ ਦਾ ਨਾਅਰਾ ਲੱਗ ਰਿਹਾ ਤੇ ਇਸ ਦੇ ਵਿੱਚ ਤੁਹਾਨੂੰ ਜਿਹੜੀ ਆਪੱਤੀ ਕੀ ਹੈ? ਤੁਹਾਡੇ ਬਾਕੀ ਆਗੂ ਨੇ, ਉਹ ਕਹਿ ਰਹੇ ਨੇ ਕਿ ਫਿਲਮ ਦੇ ਵਿੱਚ ਪਾਕਿਸਤਾਨ ਪ੍ਰੇਮ ਦਿਖਾਇਆ ਗਿਆ ਵਾ।
ਤੁਸੀਂ ਇੱਕ ਚੀਜ਼ ਦੇਖੋ ਜੀ ਕਿ ਦੇਖੋ ਗੁਰੂ ਰੰਧਾਵਾ ਚੰਦ ਪੈਸੇ ਮੈਂ ਕਹਿੰਦਾ ਇਕੱਠੇ ਕਰਨ ਲਈ ਪਹਿਲਾਂ ਤਾਂ ਸੈਂਸਰ ਬੋਰਡ ਨੂੰ ਚਾਹੀਦਾ ਕਿ ਇਹੋ ਜਿਹੀ ਫਿਲਮਾਂ ਪਾਸ ਕਿਉਂ ਕਰਦੇ ਨੇ। ਜੇ ਇਹਦੇ ਪ੍ਰਤੀ ਜੇ ਇਹਦੇ ਅੰਦਰ ਪਾਕਿਸਤਾਨ ਦਾ ਜ਼ਿਆਦਾ ਹੀ ਪ੍ਰੇਮ ਇਹਦੇ ਅੰਦਰ ਹੈਗਾ ਤੇ ਇਹਨੂੰ ਪਾਕਿਸਤਾਨ ਜਾ ਕੇ ਫਿਲਮ ਰਿਲੀਜ਼ ਕਰਨੀ ਚਾਹੀਦੀ ਹੈ। ਅਸੀਂ ਇਹਦੀ ਫਿਲਮ ਦਾ ਬਾਇਕਾਟ ਕਰਾਵਾਂਗੇ ਔਰ ਇਹਦੀ ਫਿਲਮ ਬਿਲਕੁਲ ਨਹੀਂ ਚੱਲਣ ਦਾਂਗੇ ਔਰ ਇੱਥੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਾਵਾਂਗੇ। ਰਹਿਣਾ ਆਪਾਂ ਪੰਜਾਬ 'ਚ, ਖਾਣਾ ਆਪਾਂ ਹਿੰਦੁਸਤਾਨ ਦਾ, ਔਰ ਗੁਣ ਕਿਹਦੇ ਗਾ ਰਹੇ ਨੇ? ਪਾਕਿਸਤਾਨ ਦੇ। ਔਰ ਚਾਹੇ ਜੋ ਮਰਜ਼ੀ, ਮੈਂ ਮੈਂ ਕੀ ਕਹਿ ਰਿਹਾ, ਕਹਾਣੀ ਦਿਖਾਉਣ ਨੂੰ ਆਪਣੇ ਹਿੰਦੁਸਤਾਨ ਦੀ ਦਿਖਾ ਦਿਓ, ਠੀਕ ਹੈ ਨਾ ਜੀ?
ਉਹ ਤਾਂ ਇੱਕ ਇੱਕ ਕਹਾਣੀ ਦਿਖਾਈ ਗਈ ਹੈ ਨਾ, ਕਹਾਣੀ ਦਿਖਾਉਣ ਦੇ ਵਿੱਚ ਕੀ ਗਲਤ ਹੈ?
ਆਪਣੇ ਭਾਰਤ ਦੀ ਦਿਖਾਓ। ਜਿਹੜੇ ਸਾਡੇ ਦੇਸ਼ ਦੇ ਫੌਜੀ ਨੇ, ਜਿਨ੍ਹਾਂ ਨੇ ਇੰਨੀ ਕੁਰਬਾਨੀਆਂ ਦਿੱਤੀਆਂ ਵੈ, ਅੱਜ ਬਾਰਡਰਾਂ ਤੇ ਬੈਠੇ ਅਸੀਂ ਕਿੰਨੇ ਚੈਨ ਨਾਲ, ਪੱਤਰਕਾਰ ਤੁਸੀਂ ਲਗਾ ਲਓ, ਮੈਂ ਲਗਾ ਲਓ, ਸਾਡੇ ਹਿੰਦੁਸਤਾਨ ਭਾਈ ਲਾ ਲਓ, ਸਾਡੇ ਪੰਜਾਬੀ ਭਰਾ ਲਾ ਲਓ, ਕਿੰਨੇ ਚੈਨ ਨਾਲ ਸੌਂਦੇ ਨੇ। ਔਰ ਇਹ ਲੋਕ ਚੰਦ ਪੈਸੇ ਇਕੱਠੇ ਕਰਨ ਲਈ, ਵਾਹ ਵਾਹੀ ਲੁੱਟਣ ਲਈ ਜਾਣ ਕੇ ਕੀ ਹੈ, ਮਤਲਬ ਇਹਨਾਂ ਦਾ ਫਿਲਮਾਂ ਦਾ ਬਾਈਕਾਟ ਹੋਏਗਾ। ਔਰ ਮੈਂ ਪੂਰੇ ਭਾਰਤ ਵਾਸੀਆਂ ਨੂੰ ਕਹਿ ਰਿਹਾ, ਆਲ ਵਰਲਡ ਨੂੰ ਕਹਿ ਰਿਹਾ ਕਿ ਇਹ ਫਿਲਮ ਦਾ ਬਾਈਕਾਟ ਕਰਾਂਗੇ। ਫਿਲਮ ਅਸੀਂ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਚੱਲਣ ਨਹੀਂ ਦਾਂਗੇ ਔਰ ਇਹ ਫਿਲਮ ਦਾ ਬਾਈਕਾਟ ਕਰਾਵਾਂਗੇ, ਉਹਨਾਂ ਤੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਾਂਗੇ।
ਬਾਈਕਾਟ ਦਾ ਕਾਰਨ ਕੀ ਆ, ਮੁੱਖ ਰੀਜ਼ਨ ਕੀ ਆ ਜਿਸ ਨੂੰ ਲੈ ਕੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ?
ਜਿਹੜੀ ਭਾਵਨਾ ਇਹਦੇ ਅੰਦਰ ਹੈਗੀ ਹੈ ਪਾਕਿਸਤਾਨ ਪ੍ਰਤੀ, ਜਿਹੜੀ ਭਾਵਨਾ ਜਾਗੀ ਹੈ, ਦੇ ਇਹਨੂੰ ਆਪਣੇ ਦੇਸ਼ ਨਾਲ ਪਿਆਰ ਨਹੀਂ ਹੈਗਾ। ਮੈਂ ਮੂਵੀ ਬਣਾਵਾਂ, ਦੇਸ਼ ਭਗਤੀ ਦੀ ਬਣਾਵਾਂ, ਮੈਂ ਮੂਵੀ ਬਣਾਵਾਂ ਹਿੰਦੁਸਤਾਨ ਦੇ ਪ੍ਰਤੀ ਬਣਾਵਾਂ, ਭਾਰਤ ਦੇ ਪ੍ਰਤੀ ਬਣਾਵਾਂ, ਦੇਸ਼ ਭਗਤੀ ਬਣਾਵਾਂ, ਉਹ 'ਚ ਹਿੰਦੁਸਤਾਨ ਜਿੰਦਾਬਾਦ ਦਾ ਨਾਰਾ ਲਾਵਾਂ। ਇਹ ਲੋਕ ਕੀ ਕਰਦੇ ਆ? ਚੰਦ ਪੈਸੇ ਕਮਾਉਣ ਲਈ ਜਾਣ ਕੇ, ਮਤਲਬ ਆਪਾਂ ਇਹਨਾਂ ਦੀ ਫਿਲਮ ਨਹੀਂ ਚੱਲਣ ਦੇਣੀ। ਔਰ ਮੈਂ ਕੀ ਆ, ਪੂਰੇ ਭਾਰਤ ਵਾਸੀ ਤੁਹਾਡੇ ਚੈਨਲ ਤੇ ਦੇਖਣਗੇ ਕਿ ਇਹ ਫਿਲਮ ਦਾ ਬਾਈਕਾਟ ਹੋਏਗਾ, ਇਹਦਾ ਵੱਧ ਤੋਂ ਵੱਧ ਅਸੀਂ ਵਿਰੋਧ ਕਰਾਂਗੇ ਜੀ।
ਤੁਸੀਂ ਪਾਕਿਸਤਾਨ ਕਹਿ ਰਹੇ ਹੋ, ਪਰ ਜ਼ਿਆਦਾਤਰ ਪੰਜਾਬੀ ਤਾਂ ਇਹੀ ਕਹਿੰਦੇ ਆ ਕਿ ਚੜ੍ਹਦਾ ਤੇ ਲਹਿੰਦਾ ਪੰਜਾਬ ਆ। ਜੇਕਰ ਦੂਜੇ ਪੰਜਾਬ ਦੀ ਕਹਾਣੀ ਉਹ 'ਚ ਦਿਖਾ ਦਿੱਤੀ ਗਈ, ਕਿਉਂਕਿ ਹਿੱਸਾ ਤਾਂ ਉਹ ਵੀ ਭਾਰਤ ਦਾ ਹੀ ਰਿਹਾ ਨਾ ਪਹਿਲਾਂ।
ਖੂਨ ਮੇਰੇ ਅੰਦਰ ਹਿੰਦੁਸਤਾਨ ਦਾ, ਮੈਂ ਭਾਰਤੀ ਏ, ਮੈਂ ਕਿੱਦਾਂ ਚੱਲਣ ਦਾਂਗਾ ਆਪਣੇ ਪੰਜਾਬ ਦੇ ਵਿੱਚ ਪਾਕਿਸਤਾਨ ਦੀ ਫਿਲਮ? ਮੈਂ ਨਹੀਂ ਚੱਲਣ ਦੇਣੀ ਬਿਲਕੁਲ। ਭਾ- ਭਾਰਤ ਦੇ ਪੰਜਾਬ 'ਚ ਇਹਦੀ ਫਿਲਮ ਬਿਲਕੁਲ ਨਹੀਂ ਚੱਲਣ ਦਿੱਤੀ ਜਾਏਗੀ।
ਤੁਸੀਂ ਜੋ ਕਮੈਂਟ ਕਰ ਰਹੇ ਹੋ, ਨਿੱਜੀ ਵੀ ਕਰ ਰਹੇ ਹੋ, ਪਰ ਜੇਕਰ ਲੋਕਾਂ ਦੀ ਗੱਲ ਕਰੀਏ, ਗੁਰੂ ਰੰਧਾਵੇ ਨੂੰ ਬੜਾ ਪਿਆਰ ਕਰਦੇ ਆ ਲੋਕ, ਪਰ ਫਿਲਮ ਦਾ ਅਜੇ ਸਿਰਫ ਟ੍ਰੇਲਰ ਰਿਲੀਜ਼ ਹੋਇਆ, ਫਿਲਮ ਦੇ ਵਿੱਚ ਕੀ ਆ, ਪੂਰੀ ਕਹਾਣੀ ਕੀ ਆ, ਉਹ ਤਾਂ ਅਜੇ ਤੱਕ ਕਿਸੇ ਦੇ ਸਾਹਮਣੇ ਵੀ ਨਹੀਂ ਆਈ ਹੈਗੀ।
ਮੇਰੀ ਗੱਲ ਸੁਣੋ ਜੀ, ਜਿੱਦਾਂ ਅਸੀਂ ਮਾੜਾ ਜਿਹਾ ਟ੍ਰੇਲਰ ਹੀ ਦੇਖਿਆ, ਸਾਨੂੰ ਦੁੱਖ ਲੱਗਾ। ਪੱਤਰਕਾਰ ਤੁਸੀਂ ਵੀ ਹੋ, ਤੁਹਾਡੇ ਅੰਦਰ ਵੀ ਦੇਸ਼ ਦੇ ਪ੍ਰਤੀ ਭਾਵਨਾ ਵਾ, ਹਿੰਦੁਸਤਾਨ ਦੇ ਪ੍ਰਤੀ ਭਾਵਨਾ ਵਾ ਕਿ ਮੈਂ ਇੱਕ ਹਿੰਦੁਸਤਾਨੀ ਹਾਂ, ਮੈਂ ਇੱਕ ਪੰਜਾਬੀ ਹਾਂ, ਠੀਕ ਹੈ, ਮੈਂ ਕਿੱਦਾਂ ਬਰਦਾਸ਼ਤ ਕਰੂੰਗਾ ਇੱਦਾਂ? ਪੰਜਾਬ ਦੀ ਜਨਤਾ ਬਿਲਕੁਲ ਨਹੀਂ ਬਰਦਾਸ਼ਤ ਕਰੇਗੀ, ਕਿਉਂਕਿ ਇਹਨਾਂ ਨੇ ਤੇ ਆਪਣੀ ਇੱਕ ਪਬਲਿਸਿਟੀ ਫਿਲਮ ਫਿਲਮ ਬਣਾਉਣ ਲਈ, ਪੈਸੇ ਇਕੱਠੇ ਕਰਨ ਲਈ ਇਹਨਾਂ ਨੇ ਕੰਮ ਕੀਤਾ, ਪਰ ਇਹਨਾਂ ਅੰਦਰ ਦੇਸ਼ ਭਗਤੀ ਦੀ ਭਾਵਨਾ ਨਹੀਂ ਹੈ। ਔਰ ਇਹ ਸ਼ਿਵ ਸੈਨਿਕ ਇਹਨਾਂ ਦੇ ਅੰਦਰ ਦੇਸ਼ ਭਗਤੀ ਦੀ ਭਾਵਨਾ ਜਗਾਉਣਗੇ। ਜਦੋਂ ਇਹਦਾ ਮੂੰਹ ਕਾਲਾ ਕੀਤਾ ਜਾਏਗਾ, ਉਦੋਂ ਇਹਨੂੰ ਪਤਾ ਲੱਗੇਗਾ ਕਿ ਕਿੱਦਾਂ ਦੇਖੋ ਹਿੰਦੁਸਤਾਨ ਸਾਡੇ ਜਿੰਦਾਬਾਦ ਦੇ ਨਾਰੇ ਲੱਗਣਗੇ ਫਿਲਮ ਦੇ ਵਿੱਚ। ਅਸੀਂ ਜਾ ਕੇ ਫਿਰ ਜਾ ਕੇ ਪਹਿਲੀ ਗੱਲ ਫਿਲਮ ਲੱਗਣ ਦਾਂਗੇ, ਥੀਏਟਰ ਜਾ ਕੇ ਹਿੰਦੁਸਤਾਨ ਜਿੰਦਾਬਾਦ ਦੇ ਨਾਰੇ ਲਾਵਾਂਗੇ, ਕਿਉਂਕਿ ਇਹਦਾ ਡਟ ਕੇ ਪੂਰੇ ਪੰਜਾਬ ਦੇ ਵਿੱਚ ਸ਼ਿਵ ਸੈਨਿਕ ਵਿਰੋਧ ਕਰਨਗੇ। ਫਿਲਮ ਬਿਲਕੁਲ ਨਹੀਂ ਚੱਲਣ ਦਿੱਤੀ ਜਾਏਗੀ।
ਪਰ ਸੈਂਸਰ ਬੋਰਡ ਦੇ ਵੱਲੋਂ ਫਿਲਮ ਪਾਸ ਕੀਤੀ ਗਈ ਆ, ਉਹਨਾਂ ਤੇ ਤੁਹਾਨੂੰ ਭਰੋਸਾ ਨਹੀਂ ਹੈ?
ਸੈਂਸਰ ਬੋਰਡ ਨੂੰ ਮੈਂ ਮੈਂ ਇਹੀ ਚੀਜ਼ ਕਹਿ ਰਿਹਾ ਕਿ ਸੈਂਸਰ ਬੋਰਡ ਦੀ ਅੱਖਾਂ ਖੁੱਲਣੀਆਂ ਚਾਹੀਦੀਆਂ। ਜਿਹੜੀ ਫਿਲਮ ਕੰਗਨਾ ਦੀ ਆਈ ਸੀ, ਉਹਦਾ ਤੇ ਇਹ ਦੇਖ ਲੋਕ ਡਟ ਕੇ ਵਿਰੋਧ ਕਰਨ ਲੱਗ ਗਏ ਸੀਗੇ। ਜਿਹੜੀ ਕੰਗਨਾ ਦੀ ਫਿਲਮ ਆਈ ਸੀ, ਹਲੇ ਫਿਲਮ ਤੇ ਆਪਾਂ ਚੱਲਣ ਨਹੀਂ ਦਿੱਤੀ, ਦੇਖਣ ਨਹੀਂ ਦਿੱਤੀ। ਹਜੇ ਫਿਲਮ, ਮਤਲਬ ਮੈਂ ਉਹੀ ਕਹਿ ਰਿਹਾ ਨਾ, ਹਜੇ ਫਿਲਮ ਆਣੀ ਹੈ ਕੰਗਨਾ ਦੀ, ਚਲੋ ਘੱਟੋ ਘੱਟ ਉਹ ਤੇ ਚੱਲਣ ਤੋਂ ਦੇਖੀਏ ਅਸੀਂ ਫਿਲਮ ਦੇ ਵਿੱਚ ਹੈ ਕੀ ਹੈ।
ਉਹ ਵੀ ਸੈਂਸਰ ਬੋਰਡ ਨੇ ਰੋਕੀ ਹੈ ਨਾ।
ਔਰ ਮੈਂ ਕਹਿੰਦਾ ਹੁਣ ਪੰਜਾਬੀ ਕਿਉਂ ਨਹੀਂ ਜਾਗ ਰਿਹਾ, ਹੁਣ ਪੰਜਾਬੀ ਕਿਉਂ ਨਹੀਂ ਬੋਲ ਰਿਹਾ ਇਹਦੇ ਰ- ਗੁਰੂ ਰੰਧਾਵੇ ਪ੍ਰਤੀ? ਕਿਉਂਕਿ ਇਹਦੇ ਅੰਦਰ ਜਿਹੜੀ ਦੇਸ਼ ਦੀ ਦੇਸ਼ ਦੀ ਭਾਵਨਾ ਨਹੀਂ ਹੈ। ਇਹਦਾ ਮੂੰਹ ਹਰ ਪੰਜਾਬੀ, ਮੈਂ ਕਹਿੰਦਾ ਇਹਦਾ ਸ਼ੋਅ ਦੇ ਬਾਈਕਾਟ ਹੋਣ, ਇਹਦਾ ਸ਼ੋਅ ਬਿਲਕੁਲ ਨਾ ਲੱਗੇ ਔਰ ਇਹਦੀ ਫਿਲਮਾਂ ਦੇ ਜਿਹੜੇ ਬਾਈਕਾਟ ਕਰਨਗੇ ਪੂਰੇ ਪੰਜਾਬੀ।
ਆਖਰੀ ਆਖਰੀ ਸਵਾਲ ਆ, ਤੁਸੀਂ ਕਿਹਾ ਕੰਗਣਾ ਦੀ ਫਿਲਮ ਦਾ ਵਿਰੋਧ ਹੋਇਆ, ਕੀ ਉਹਦੇ ਕਰਕੇ ਫਿਰ ਤੁਸੀਂ ਇਹਦਾ ਵਿਰੋਧ ਕਰ ਰਹੇ ਹੋ?
ਮੇਰੀ ਗੱਲ ਸੁਣੋ, ਉਹ ਗੱਲ ਨਹੀਂ ਹੈ ਕੰਗਨਾ ਦੀ ਫਿਲਮ। ਜੇ ਕੰਗਨਾ ਦੀ ਫਿਲਮ 'ਚ ਕੁਝ ਗਲਤ ਹੋਊਗਾ, ਮੈਂ ਕੰਗਨਾ ਦਾ ਵੀ ਵਿਰੋਧ ਕਰੂੰਗਾ। ਉਹਨੇ ਫਿਲਮ ਕੀਤੀ ਹੈ ਦੇਸ਼ ਭਗਤੀ ਲਈ, ਠੀਕ ਹੈ, ਔਰ ਇਹਨੇ ਫਿਲਮ ਕਿਹੜੀ ਕੀਤੀ ਹੈ? ਚੀਜ਼ ਸੋਚਣ ਵਾਲੀ ਹੈ ਨਾ। ਇਹਨੇ ਫਿਲਮ ਦੇਸ਼ ਭਗਤੀ ਲਈ ਨਹੀਂ ਕੀਤੀ ਹੈ।
ਪਿਆਰ ਦਿਖਾਇਆ ਗੁਰੂ ਰੰਧਾਵਾ ਨੇ ਵੀ ਹਿੰਦੁਸਤਾਨ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪਿਆਰ ਹੋ ਗਿਆ, ਉਹਨੂੰ ਪਿਆਰ ਹੋ ਗਿਆ ਪਾਕਿਸਤਾਨ ਦੇ ਨਾਲ, ਫਿਰ ਪਾਕਿਸਤਾਨ ਜਾ ਕੇ ਰਹਿ ਲਵੇ ਨਾ। ਇੱਥੇ ਰਹਿੰਦੇ ਖਾਣਾ ਪੀਣਾ ਹਿੰਦੁਸਤਾਨ ਦਾ, ਗੁਣ ਗਾਣੇ ਆਪਾਂ ਪਾਕਿਸਤਾਨ ਦੇ। ਇਹ ਕਿਉਂ ਨਹੀਂ ਦਿਖਾਉਂਦਾ ਫਿਲਮ ਦੇ ਵਿੱਚ? ਫਿਲਮ 'ਚ ਇਹ ਕਿਉਂ ਨਹੀਂ ਦਿਖਾਉਂਦਾ ਵੀ ਗੁਰਦੁਆਰੇ ਤੋੜੇ ਜਾਂਦੇ ਨੇ, ਮੰਦਿਰ ਤੋੜੇ ਜਾਂਦੇ? ਉਹ ਕਿਉਂ ਨਹੀਂ ਦਿਖਾਉਂਦਾ? ਕਾਰਗਿਲ ਯੁੱਧ ਕਿਉਂ ਨਹੀਂ ਦਿਖਾਉਂਦਾ ਵੀ ਕਿਉਂ ਕੀਤਾ? ਇਹ ਕਿਉਂ ਨਹੀਂ ਦਿਖਾਉਂਦਾ ਵੀ ਪਾਕਿਸਤਾਨ ਨੇ ਕਿੱਦਾਂ ਪੰਜਾਬ 'ਚ ਮਾਹੌਲ ਕਰਾ ਕੇ ਪੰਜਾਬ 'ਚ ਸਿਰਫ ਆਪਣੇ ਫਾਇਦੇ ਦੇਖਣ ਲਈ, ਸਿਰਫ ਸਾਨੂੰ ਪ੍ਰੋਫਿਟ ਕਿੱਥੋਂ ਆਉਣਾ, ਵੀ ਲੋਕਾਂ ਦੇ ਭਾਵ ਕਿੱਦਾਂ ਜਗਾਣੇ, ਉਹ ਜਗਾ ਕੇ ਕੰਮ ਕੀਤਾ ਜਾ ਰਿਹਾ।
ਜੇਕਰ ਕੋਈ ਪਿਆਰ ਦਿਖਾਇਆ ਗਿਆ ਵਾ ਤਾਂ ਇਸ ਵਿੱਚ ਗਲਤ ਵੀ ਕੀ ਹੈ? ਜੇਕਰ ਦੋ ਮੁਲਕਾਂ ਦਾ ਪਿਆਰ ਜਤਾ ਦਿੱਤਾ ਗਿਆ, ਅਕਸਰ ਜੋ ਅਸੀਂ ਦੇਖਦੇ ਹਾਂ ਕਹਾਣੀਆਂ,
ਮੈਂ ਤਾਂ ਕਿਹਾ ਉਹਨੂੰ ਪਿਆਰ ਹੈਗਾ, ਪਾਕਿਸਤਾਨ ਚੱਲ ਜਾਵੇ ਨਾ। ਗੁਰੂ ਰੰਧਾਵੇ ਨੂੰ ਬਾਹਲਾ ਪਿਆਰ ਜਾਗਦਾ, ਪਾਕਿਸਤਾਨ ਜਾ ਕੇ ਰਹਿਣਾ ਸ਼ੁਰੂ ਕਰ ਦੇ।
ਪਾਕਿਸਤਾਨ ਵੀ ਤਾਂ ਪੰਜਾਬ ਦੇ ਵਿੱਚੋਂ ਹੀ ਨਿਕਲੇ ਆ।
ਨਹੀਂ ਫਿਰ ਨਿਕਲਿਆ ਹੋਵੇ, ਅੱਜ ਕੀ ਹੋ ਰਿਹਾ? ਉਹ ਪਾਕਿਸਤਾਨ ਕੀ ਕਰਾ ਰਿਹਾ ਹੈ? ਉਹਨਾਂ ਨਾਲ ਬਾਹਲਾ ਪਿਆਰ ਜਾਗਦਾ, ਗੁਰੂ ਰੰਧਾਵਾ ਚੱਲ ਜਾਵੇ ਨਾ ਪਾਕਿਸਤਾਨ, ਰਹਿਣਾ ਸ਼ੁਰੂ ਕਰ ਦੇ, ਕੀ ਲੋੜ ਹੈ ਇੱਥੇ ਰਹਿਣ ਦੀ?
ਜੇਕਰ ਕੁਝ ਬੰਦੇ ਗਲਤ ਨੇ ਇੱਕ ਦੇਸ਼ ਦੇ ਵਿੱਚ, ਉਹ ਕੁਝ ਗਲਤ ਕੰਮ ਕਰ ਰਹੇ ਨੇ, ਤਾਂ ਇਹਦੇ ਇਹਦੇ ਲਈ ਆਪਾਂ ਸਾਰੇ ਦੇਸ਼ ਨੂੰ ਤਾਂ ਨਹੀਂ।
ਤੁਸੀਂ ਗਲਤ ਕਹਿ ਰਹੇ ਹੋ। ਇੰਨਾ ਪਿਆਰ ਜਾਗਦਾ ਗੁਰੂ ਰੰਧਾਵਾ ਜੀ, ਜਾ ਕੇ ਰਹਿਣਾ ਸ਼ੁਰੂ ਕਰ ਦਿਓ ਪਾਕਿਸਤਾਨ 'ਚ, ਕੀ ਲੋੜ ਹੈ ਇੱਥੇ ਰਹਿਣ ਦੀ?
ਬਹੁਤ ਸਾਰੀਆਂ ਫਿਲਮਾਂ ਨੇ ਜਿਹੜੀਆਂ ਅਜਿਹੀਆਂ ਬਣੀਆਂ ਨੇ, ਤੁਸੀਂ ਕਾਰਗਿਲ ਦਾ ਜ਼ਿਕਰ ਕੀਤਾ, ਉਸ ਦੇ ਉੱਪਰ ਬਹੁਤ ਸਾਰੀਆਂ ਮੂਵੀਜ਼ ਬਣੀਆਂ ਨੇ, ਹੋਰ ਕਈ ਜਿਹੜੇ ਅਜਿਹੇ ਹਮਲੇ ਉਹਨਾਂ ਦੇ ਉੱਪਰ ਮੂਵੀਜ਼ ਬਣੀਆਂ ਨੇ।
ਬਣੀਆਂ ਨੇ ਕਾਰਗਿਲ, ਉਹਨਾਂ ਨੇ ਦਿਖਾਇਆ ਨਾ, ਉਹਨਾਂ ਨੇ ਦਿਖਾਇਆ ਨਾ ਵੀ ਸਾਡੇ ਦੇਸ਼ ਦਾ ਨੁਕਸਾਨ ਪਾਕਿਸਤਾਨ ਨੇ ਕੀ ਕੀਤਾ। ਇਹ ਕੀ ਦਿਖਾ ਰਹੇ ਨੇ?
ਦੱਸੋ ਨਾ, ਉਹਨਾਂ ਨੇ ਕੀ ਦਿਖਾਇਆ ਵੀ ਪਾਕਿਸਤਾਨ ਸਾਡੇ ਦੇਸ਼ ਦਾ ਕੀ ਨੁਕਸਾਨ ਕਰ ਰਿਹਾ, ਪਾਕਿਸਤਾਨ ਸਾਡੇ ਦੇਸ਼ ਦੇ ਉੱਤੇ ਜਗ੍ਹਾ ਤੇ ਕਬਜ਼ੇ ਕਰ ਰਿਹਾ, ਪਾਕਿਸਤਾਨ ਸਾਡੇ ਫੌਜੀ ਮਾਰ ਰਿਹਾ, ਪਾਕਿਸਤਾਨ ਸਾਡੇ ਨਿਰਦੋਸ਼ ਲੋਕ ਮਰਵਾ ਰਿਹਾ। ਕਿਆ ਉਹ ਦਿਖਾਇਆ? ਇਹਨਾਂ ਦਾ ਪਿਆਰ ਜਾਗਿਆ, ਗੁਰੂ ਰੰਧਾਵਾ ਜੀ ਨੂੰ ਪਿਆਰ ਆਇਆ, ਪਿਆਰ।
ਇਹ ਇਹ ਕੋਈ ਪਹਿਲੀ ਫਿਲਮ ਤਾਂ ਨਹੀਂ ਹੈ ਜਿਸ ਦੇ ਵਿੱਚ ਅਜਿਹੀ ਕਹਾਣੀ ਦਿਖਾਈ ਗਈ ਹੋਵੇ, ਬਹੁਤ ਸਾਰੀਆਂ ਫਿਲਮਾਂ ਨੇ, ਉਹਨਾਂ ਦਾ ਵਿਰੋਧ ਕਿਉਂ ਨਹੀਂ ਫਿਰ ਇਹਦਾ?
ਬਿਲਕੁਲ ਇਹ ਚੀਜ਼ਾਂ ਮੈਂ ਤਾਂ ਕਹਿ ਰਿਹਾ ਚੀਜ਼ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਨੇ। ਇੱਕ ਪਾਸਾ ਦਿਖਾਉਂਦੇ ਹੋ, ਪਿਆਰ ਦਿਖਾਉਂਦੇ ਹੋ ਬੜੀ ਚੰਗਾ ਵੀ ਪਾਕਿਸਤਾਨ ਬੜੇ ਚੰਗੇ ਨੇ, ਪਾਕਿਸਤਾਨ ਦੇ ਲੋਕ ਬੜੇ ਚੰਗੇ ਨੇ, ਜਦ ਕਿ ਉੱਥੇ ਹਮੇਸ਼ਾ ਹਿੰਦੁਸਤਾਨ ਨੂੰ ਗਾਲਾਂ ਕੱਢੀ ਜਾਂਦੀਆਂ ਨੇ, ਹਿੰਦੁਸਤਾਨੀਆਂ ਨਾਲ ਨਫ਼ਰਤ ਕੀਤੀ ਜਾਂਦੀ ਹੈ। ਫਿਰ ਦੂਜਾ ਪਕਸ਼ ਵੀ ਦਿਖਾਣ ਨਾ, ਉਹਨੂੰ ਪੁੱਛਣਾ ਚਾਹੀਦਾ। ਗੁਰੂ ਰੰਧਾਵਾ ਨੇ ਫਿਲਮ ਦਿਖਾਉਂਦਾ ਨਾ ਵੀ ਉੱਨੀ ਸੌ ਸੰਤਾਲੀ ਤੋਂ ਬਾਅਦ ਸਾਡੇ ਦੇਸ਼ ਦੀ ਆਬਾਦੀ ਪੰਦਰਾਂ ਪਰਸੈਂਟ ਸੀਗੀ ਹਿੰਦੂ ਸਿੱਖਾਂ ਦੀ, ਅੱਜ ਦੋ ਪਰਸੈਂਟ ਕਿਉਂ ਰਹਿ ਗਈ? ਬਾਕੀ ਸਾਡੇ ਹਿੰਦੂ ਸਿੱਖ ਲੋਕ ਕਿੱਥੇ ਗਏ ਨੇ? ਇਹ ਸਵਾਲ ਕਰੇ ਗੁਰੂ ਰੰਧਾਵਾ, ਕਿਉਂ ਨਹੀਂ ਕਰਦਾ ਫਿਲਮ 'ਚ?
ਤੁਸੀਂ ਹੁਣ ਜੇਕਰ ਜਿਹੜਾ ਪ੍ਰਦਰਸ਼ਨ ਅੱਜ ਕੀਤਾ ਵਾ, ਅੱਜ ਪੋਸਟਰ ਸਾੜੇ ਆ, ਅੱਗੇ ਕੀ ਪ੍ਰਦਰਸ਼ਨ ਰਹੇਗਾ ਤੁਹਾਡਾ, ਮੰਗ ਕੀ ਆ ਤੁਹਾਡੀ?
ਬਿਲਕੁਲ ਫਿਲਮ ਦਾ ਵਿਰੋਧ ਕਰਾਂਗੇ। ਫਿਲਮ ਤੇ ਇਹੋ ਜਿਹੀ ਐਸੀ ਫਿਲਮਾਂ ਤੇ ਬੈਨ ਲੱਗਣਾ ਚਾਹੀਦਾ। ਗੁਰੂ ਰੰਧਾਵਾ ਨੂੰ ਅਗਰ ਪਾਕਿਸਤਾਨ ਨਾਲ ਪ੍ਰੇਮ ਜਾਗਦਾ, ਉਹਨੂੰ ਚਾਹੀਦਾ ਪਾਕਿਸਤਾਨ ਜਾ ਕੇ ਰਹਿਣਾ ਸ਼ੁਰੂ ਕਰ ਦੇਵੇ।
ਪਰ ਜੇਕਰ ਫਿਲਮ ਰਿਲੀਜ਼ ਹੁੰਦੀ ਆ ਫਿਰ ਉਸ ਤੋਂ ਬਾਅਦ ਕੀ ਪ੍ਰਦਰਸ਼ਨ ਕਰੋਗੇ?
ਬਿਲਕੁਲ ਵਿਰੋਧ ਪ੍ਰਦਰਸ਼ਨ ਹੋ ਗਏ, ਸਿਨੇਮਾ ਘਰਾਂ 'ਚ ਜਾ ਕੇ ਪ੍ਰਦਰਸ਼ਨ ਹੋਣ।
ਤਾਂ ਭਾਨੂ ਪ੍ਰਤਾਪ ਨੇ ਸ਼ਿਵ ਸੈਨਾ ਤੋਂ ਗੱਲਬਾਤ ਕਰ ਲੈਂਦੇ ਆ। ਬਈ ਰੀਜ਼ਨ ਕੀ ਆ ਜੀ, ਕਿਉਂ ਇਹ ਪ੍ਰਦਰਸ਼ਨ ਕਰ ਰਹੇ ਹੋ, ਕਿਉਂ ਪੋਸਟਰ ਸਾੜਨੇ ਪਏ?
ਇਸ ਫਿਲਮ ਦੇ ਵਿੱਚ ਕੀ ਦਿਖਾਇਆ ਜਾ ਰਿਹਾ ਵੀ ਪਾਕਿਸਤਾਨ ਜਿੰਦਾਬਾਦ ਦੇ ਨਾਰੇ ਲੱਗ ਰਹੇ ਆ। ਪਾਕਿਸਤਾਨ ਕਿਹੜਾ ਵੀ ਜਿਹਨੇ ਪੰਜਾਬ ਦੇ ਵਿੱਚ ਤਬਾਹੀ ਮਚਾ ਕੇ ਰੱਖੀ, ਦੇਸ਼ ਦੇ ਵਿੱਚ ਤਬਾਹੀ ਮਚਾ ਕੇ ਰੱਖੀ। ਨੇ ਕਾਰਗਿਲ ਦੀ ਜੰਗ ਦੇ ਵਿੱਚ ਗੱਲ ਕਰ ਲਓ, ਜਾਂ ਅਸੀਂ ਉਹ ਗਮ ਭੁੱਲ ਜਾਂਗੇ? ਛੱਬੀ ਗਿਆਰਾਂ ਅਟੈਕ ਬੰਬੇ ਦਾ, ਪੁਲਵਾਮਾ ਅਟੈਕ, ਕਿਹੜੇ ਕਿੰਨੇ ਕੁ ਅਟੈਕ ਤੁਹਾਨੂੰ ਗਿਣਾਵਾਂ ਵੀ ਜਿਹੜੇ ਇਹਨਾਂ ਲੋਕਾਂ ਨੇ ਸਾਡੇ ਦੇਸ਼ ਦੇ ਵਿਰੁੱਧ ਕੀਤੇ। ਉਹ ਸਾਡੇ ਕਿੰਨੇ ਭੈਣ ਭਰਾ ਸਾਡੇ ਦੇਸ਼ ਵਾਸੀਆਂ ਨਾਲ ਲੋਕਾਂ ਨੇ ਮਾਰੇ। ਵੀ ਤੁਸੀਂ ਲੋਕ ਆਪਦੀ ਦੇਸ਼ ਭਗਤੀ ਭੁੱਲ ਕੇ ਉਸ ਉਸ ਮੁਲਕ ਦਾ ਨਾਮ ਲੈ ਰਹੇ ਹੋ, ਉਹਦੀ ਜਿੰਦਾਬਾਦ ਕਰ ਰਹੇ ਹੋ ਵੀ ਜਿਨ੍ਹਾਂ ਨੇ ਤੁਹਾਡੇ ਦੇਸ਼ ਨੂੰ ਤਬਾਹ ਕਰਨ ਲਈ ਕੋਈ ਜਗ੍ਹਾ ਨਹੀਂ ਛੱਡੀ। ਸ਼ਰਮ ਆਉਣੀ ਚਾਹੀਦੀ ਲੋਕਾਂ ਨੂੰ। ਔਰ ਸਭ ਤੋਂ ਵੱਡੀ ਗੱਲ, ਇਸ ਫਿਲਮ ਦੇਖਣ ਕੌਣ ਜਾਊਗਾ? ਤੁਹਾਡਾ ਪਰਿਵਾਰ, ਮੇਰਾ ਪਰਿਵਾਰ, ਤਮਾਮ ਹਿੰਦੁਸਤਾਨੀ ਦੇ ਬੱਚੇ ਉਹ ਫਿਲਮ ਦੇਖਣ ਜਾਣਗੇ, ਤਾਂ ਉਹਨਾਂ ਨੂੰ ਇਹ ਚੀਜ਼ ਸਿੱਖਿਆ ਮਿਲੂਗੀ ਵੀ ਯਾਰ ਜਿਹਨੇ ਮੁਲਕ ਨੇ ਤੁਹਾਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ, ਅੱਜ ਉਹਦੇ ਜਿੰਦਾਬਾਦ ਦੇ ਨਾਅਰੇ ਲੱਗ ਰਹੇ। ਉਹ ਤਾਂ ਕੱਲ੍ਹ ਨੂੰ ਕਹਿਣਾ ਪਾਕਿਸਤਾਨ ਬੜਾ ਵਧੀਆ ਹੈ ਜੀ।
ਜੇਕਰ ਕਿਸੇ ਫਿਲਮ 'ਚ ਦੂਜੇ ਮੁਲਕ ਦਾ ਜਿੰਦਾਬਾਦ ਦਾ ਨਾਅਰਾ ਲੱਗ ਰਿਹਾ ਤਾਂ ਇਸ ਦੇ ਵਿੱਚ ਤੁਹਾਨੂੰ ਜਿਹੜੀ ਆਪੱਤੀ ਕੀ ਹੈ ਇਸ ਦੇ ਵਿੱਚ?
ਬਾਈ ਜੀ, ਇਹਦੇ ਵਿੱਚ ਅਗਰ ਉਹ ਕਹਿੰਦਾ ਰਸ਼ੀਆ ਜਿੰਦਾਬਾਦ, ਮੈਨੂੰ ਸਮਝ ਆਉਂਦਾ ਕਿ ਉਹ ਮੁਲਕ ਸਾਡਾ ਹਮਸਾਇਆ ਹੈ, ਸਾਡਾ ਸਾਥੀ ਹੈ। ਕਿੰਨੀ ਕਿੰਨੀ ਵਰਲਡ ਵਾਰ ਟੂ ਦੇ ਵਿੱਚ ਉਹਨੇ ਬੜਾ ਸਾਥ ਦਿੱਤਾ। ਕਾਰਗਿਲ ਦੀ ਜੰਗ ਦੇ ਵਿੱਚ ਜਦੋਂ ਅਮਰੀਕਾ ਦੇ ਨਾਲ ਖੜ ਗਿਆ, ਉਹਨੇ ਸਾਥ ਦਿੱਤਾ। ਉਹਦਾ ਕਰੋਗੇ ਸਾਨੂੰ ਸਮਝ ਆਉਂਦਾ ਵੀ ਉਹ ਸਾਡਾ ਮੁਲਕ ਹਮਸਾਇਆ, ਸਾਡਾ ਸਾਥੀ ਆ। ਜਿਹੜੇ ਮੁਲਕ ਨੇ ਸਾਨੂੰ ਤਬਾਹ ਕਰਨ ਦੀ ਗੱਲਾਂ ਕੀਤੀਆਂ, ਉਹਦੇ ਜਿੰਦਾਬਾਦ ਨਾਰੇ ਅਸੀਂ ਕਿੱਦਾਂ ਬਰਦਾਸ਼ਤ ਕਰ ਲਾਂਗੇ? ਔਰ ਅੱਜ ਤੁਸੀਂ ਪੱਤਰਕਾਰ ਮੇਰੇ ਵੀਰ ਕਦੇ ਜਾ ਕੇ ਪਾਕਿਸਤਾਨ ਦੇ ਵਿੱਚ ਇਹ ਗੱਲ ਕਹਿ ਸਕਦੇ ਹੋ ਵੀ ਹਿੰਦੁਸਤਾਨ ਜਿੰਦਾਬਾਦ, ਮੇਰਾ ਭਾਰਤ ਜਿੰਦਾਬਾਦ? ਬਾਈ ਜੀ, ਉਹ ਤੁਹਾਨੂੰ ਤੇ ਦਹਿਲੀਜ਼ ਨਹੀਂ ਟੱਪਣ ਦੇਣਗੇ ਕਿ ਤੂੰ ਕਿੱਦਾਂ ਕਿਹਾ। ਉਹਨਾਂ ਦੀ ਕਦੇ ਮਾਨਸਿਕਤਾ ਤੁਸੀਂ ਚੈੱਕ ਕੀਤੀ ਹੈ ਉਹਨਾਂ ਲੋਕਾਂ ਦੀਆਂ ਵੀ ਉਹ ਕਿੱਦਾਂ ਸਾਨੂੰ ਲੋਕਾਂ ਨੂੰ ਨਫ਼ਰਤ ਕਰਦੇ ਨੇ?
ਪਰ ਕੁਝ ਲੋਕ ਜੇਕਰ ਕਿਸੇ ਮੁਲਕ ਦੇ ਵਿੱਚ ਗਲਤ ਕਹਿ ਲਈਏ ਆਪਾਂ, ਜਿੱਦਾਂ ਤੁਸੀਂ ਕਰੋ, ਤਾਂ ਸਾਰੇ ਤਾਂ ਨਹੀਂ ਹੋ ਸਕਦੇ ਨਾ, ਸਾਰਿਆਂ ਦੀ ਸੋਚ ਇੱਕੋ ਤਾਂ ਨਹੀਂ ਹੋ ਸਕਦੀ।
ਬਾਈ ਜੀ, ਚਲੋ ਮੈਂ ਤੁਹਾਡੀ ਇਸ ਗੱਲ ਦਾ ਵੀ ਜਵਾਬ ਦੇਣਾ ਵਧੀਆ ਵਧੀਆ ਦਊਂਗਾ। ਬਾਈ ਜੀ, ਸਾਰੇ ਨਾ ਦਿੰਦੇ ਹੁੰਦੇ ਤਾਂ ਵੰਡ ਦੇ ਵਿੱਚ, ਪੰਜਾਬ ਦੇਸ਼ ਦੇ ਵੰਡ ਦੇ ਸੰਤਾਲੀ ਦੇ ਵਿੱਚ ਤੇਈ ਪਰਸੈਂਟ ਸਿੱਖ ਸੀਗੇ ਉੱਥੇ, ਅੱਠ ਪਰਸੈਂਟ ਰਹਿ ਗਏ। ਪਚਵੰਜਾ ਪਰਸੈਂਟ ਹਿੰਦੂ ਸੀਗੇ ਤੇ ਤਿੰਨ ਪਰਸੈਂਟ ਰਹਿ ਗਏ। ਕਿੱਦਾਂ ਰਹਿ ਗਏ ਜੀ ਫਿਰ? ਤੁਸੀਂ ਇਹ ਦੱਸ ਦਿਓ, ਵੰਡ ਦੇ ਬਾਅਦ ਕਿਆ ਸਿੱਖਾਂ ਦੀ ਆਬਾਦੀ ਪੰਜਾਬ 'ਚ ਘਟੀ, ਦੇਸ਼ 'ਚ ਘਟੀ? ਹਿੰਦੂਆਂ ਦੀ ਆਬਾਦੀ ਪੰਜਾਬ ਦੇਸ਼ 'ਚ ਘਟੀ? ਕਿਆ ਮੁਸਲਮਾਨ ਸਮਾਜ ਦੀ ਆਬਾਦੀ ਦੇਸ਼ 'ਚ ਘਟੀ? ਈਸਾਈ ਸਮਾਜ ਦੀ ਆਬਾਦੀ ਦੇਸ਼ 'ਚ ਘਟੀ? ਨਹੀਂ, ਸਿਰਫ ਪਾਕਿਸਤਾਨ ਦੇ ਵਿੱਚ ਆਬਾਦੀ ਘਟੀ। ਸਾਡੇ ਮੰਦਰ ਤੋੜੇ ਜਾ ਰਹੇ, ਗੁਰੂ ਘਰ ਤੋੜੇ ਜਾ ਰਹੇ, ਅਸੀਂ ਉਸ ਦੇਸ਼ ਨੂੰ ਅਸੀਂ ਕਿੱਦਾਂ ਆਪਣਾ ਕਹਿ ਲਾਂਗੇ?
ਪਰ ਬਹੁਤ ਸਾਰੇ ਲੋਕ ਉੱਥੇ ਅਜਿਹੇ ਵੀ ਨੇ, ਜਦੋਂ ਸਾਡੇ ਸ਼ਰਧਾਲੂ ਉੱਧਰ ਜਾਂਦੇ ਨੇ ਤਾਂ ਉਹਨਾਂ ਦੀ ਬੜੀ ਆਓ ਭਗਤ ਵੀ ਕੀਤੀ ਜਾਂਦੀ ਹੈ, ਉਹਨਾਂ ਦਾ ਬੜਾ ਸਨਮਾਨ ਵੀ ਕੀਤਾ ਜਾਂਦਾ ਵਾ।
ਭਾਈ ਸਾਹਿਬ, ਸਿਰਫ ਨਨਕਾਣਾ ਸਿਰਫ ਸਿਰਫ ਨਨਕਾਣਾ ਸਾਹਿਬ, ਸਿਰਫ ਉਹ ਏਰੀਆ ਸਾਨੂੰ ਇੱਕ ਤਰ੍ਹਾਂ ਉਹਨਾਂ ਬਿਲਕੁਲ ਹੀ ਖਾਲੀ ਛੱਡਤਾ। ਉਸ ਏਰੀਆ 'ਚ ਉਨੇ ਹੀ ਲੋਕ ਅਲਾਉਡ ਨੇ ਜਿਨ੍ਹਾਂ ਕੋਲੇ ਇੱਕ ਸਿਸਟਮ, ਇੱਕ ਦਾਇਰਾ ਰੱਖਿਆ ਹੋਇਆ ਵਾ। ਆਊਟਰ ਲੋਕ ਅਲਾਉਡ ਉੱਥੇ ਨਹੀਂ ਹੈ, ਪਰ ਉਹ ਪ੍ਰੋਪਰ ਦੋਨਾਂ ਸਰਕਾਰੀ ਨਿਗਾਹ ਦੇ ਵਿੱਚ ਆ। ਜਿੱਥੇ ਮੀਡੀਆ ਨਹੀਂ ਹੈ ਤੇ ਜਿਹੜੇ ਕੰਮ ਨਿਗਾਹ 'ਚ ਨਹੀਂ ਹੈ, ਉੱਥੇ ਹਾਲਾਤ ਦੇਖੋ ਕੀ ਸਾਡੇ ਲੋਕਾਂ ਦੇ। ਔਰ ਜਿਹੜਾ ਦੇਸ਼ ਸਾਨੂੰ ਤੋੜਨ ਦੀਆਂ ਗੱਲਾਂ ਕਰਦਾ, ਜਿਹੜਾ ਦੇਸ਼ ਪੰਜਾਬ ਨੂੰ ਵੰਡ ਪਾਉਣ ਦੀਆਂ ਗੱਲਾਂ ਕਰਦਾ, ਉਸ ਦੇਸ਼ ਦੇ ਜਿੰਦਾਬਾਦ ਨਾਅਰੇ ਅਸੀਂ ਨਾ ਬਰਦਾਸ਼ਤ ਕੀਤੇ ਸੀ, ਨਾ ਕਰਾਂਗੇ, ਭਾਵੇਂ ਸਾਨੂੰ ਇਹਦੇ ਜਿੱਦ ਮਰਜ਼ੀ ਹੱਦ ਤੱਕ ਜਾਣਾ ਪਵੇ। ਸਿਨੇਮਾ ਘਰ ਆਪ ਜ਼ਿੰਮੇਵਾਰ ਹੋਣਗੇ ਜੇ ਫਿਲਮ ਲਾਉਣਗੇ।
ਪਰ ਪਹਿਲਾਂ ਵੀ ਬਹੁਤ ਸਾਰੀਆਂ ਫਿਲਮਾਂ ਬਣੀਆਂ ਨੇ ਜਿਨ੍ਹਾਂ ਦੇ ਵਿੱਚ ਅਜਿਹੀਆਂ ਕਹਾਣੀਆਂ ਦਿਖਾਈਆਂ ਗਈਆਂ ਨੇ, ਫਿਰ ਉਹਦਾ ਵਿਰੋਧ ਕਿਉਂ ਨਹੀਂ?
ਪਰ ਕਿਸੇ ਦੇ ਕਿਸੇ 'ਚ ਜਿੰਦਾਬਾਦ ਦੇ, ਪਾਕਿਸਤਾਨ ਜਿੰਦਾਬਾਦ ਦੇ ਨਾਅਰੇ ਨਹੀਂ ਲੱਗੇ ਬਾਈ ਜੀ। ਇੱਕ ਸਾਜ਼ਿਸ਼ ਦੇ ਤਹਿਤ ਬੋਲਿਆ ਗਿਆ, ਠੀਕ ਹੈ ਜੀ, ਉਹ ਬੋਲਿਆ ਗਿਆ ਇੱਕ ਸੈਂਟੀਮੈਂਟਸ, ਭਾਵਨਾ ਨੂੰ ਲੈ ਕੇ। ਔਰ ਉਸ ਟਾਈਮ ਜਿਸ ਟਾਈਮ ਹਾਲਾਤ ਸੀਗੇ, ਉਸ ਟਾਈਮ ਪਾਕਿਸਤਾਨ ਮੁਲਕ ਸਾਡਾ ਐਡਾ ਬਾਗੀ ਨਹੀਂ ਸੀਗਾ ਜਿੰਨਾ ਅੱਜ ਦੀ ਡੇਟ ਦੇ ਵਿੱਚ ਹੈ। ਉਸ ਟਾਈਮ ਪੁਲਵਾਮਾ ਅਟੈਕ ਨਹੀਂ ਹੋਇਆ ਸੀ ਜੋ ਅੱਜ ਹੋਇਆ ਹੋਇਆ, ਬੰਬੇ ਅਟੈਕ ਨਹੀਂ ਹੋਇਆ ਸੀ ਜੋ ਅੱਜ ਹੋਇਆ ਹੋਇਆ। ਸਾਡੇ ਸ਼ਹੀਦਾਂ ਦੇ ਸਿਰ ਉਸ ਟਾਈਮ ਨਹੀਂ ਗਏ ਸੀ ਜਿਹੜੇ ਹੁਣ ਗਏ ਕਾਰਗਿਲ ਦੇ ਜੰਗ ਦੇ ਵਿੱਚ। ਉਹਨਾਂ ਜੰਗਾਂ ਨੂੰ ਗੱਲ ਕਹਿੰਦੇ ਆ ਵੀ ਅਸੀਂ ਉਸ ਮੁਲਕ ਨਾਲ ਸਾਥ ਨਹੀਂ ਨਿਭਾਣਾ, ਨਾ ਨਿਭਾਵਾਂਗੇ, ਨਾ ਨਿਭਾਉਣ ਦੇਵਾਂਗੇ। ਜੇ ਇਹੋ ਜਿਹੇ ਕਲਾਕਾਰ ਇਹੋ ਜਿਹੀ ਫਿਲਮਾਂ ਰਿਲੀਜ਼ ਕਰਨਗੇ ਤਾਂ ਅਸੀਂ ਉਹਨਾਂ ਦੇ ਘਰ ਤੱਕ ਵੀ ਜਾਵਾਂਗੇ। ਉਹ ਮੁਲਕ ਸਾਡਾ ਦੁਸ਼ਮਣ ਸੀਗਾ, ਹੈਗਾ, ਰਹੂਗਾ।
ਤਾਂ ਹੁਣ ਅੱਜ ਤੁਸੀਂ ਪੋਸਟਰ ਸਾੜੇ ਨੇ, ਪ੍ਰਦਰਸ਼ਨ ਕੀਤਾ ਇੱਥੇ, ਅਗਲਾ ਸਟੈਪ ਕੀ ਰਹੇਗਾ? ਕਿਉਂਕਿ ਫਿਲਮ ਰਿਲੀਜ਼ ਹੋਏਗੀ, ਉਸ ਨੂੰ ਰੋਕਣ ਲਈ ਕੋਈ ਸਟੈਪ ਚੱਕਣ ਜਾ ਰਹੇ ਹੋ ਜਾਂ ਕੀ ਕਦਮ ਰਹਿਣਗੇ?
ਦੇਖੋ ਜੀ, ਪੰਜਾਬੀਆਂ ਕੋਲੇ ਨਾ ਸ਼ੁਰੂ ਤੋਂ ਇੱਕ ਦਰੀ ਦਿੱਤੀ ਆ ਸਰਕਾਰਾਂ ਨੇ, ਉਹ ਜਿਹੜੀ ਮਰਜ਼ੀ ਜਥੇਬੰਦੀ ਮੰਨ ਲਓ, ਜਿਹੜਾ ਮਰਜ਼ੀ, ਹਰ ਪੰਜਾਬੀ ਕੋਲ ਦਰੀ ਹੁੰਦੀ ਗੱਡੀ ਦੇ ਵਿੱਚ ਬਹਿ ਕੇ ਬੈਠਾਂਗੇ। ਜੇ ਉਸ ਤੋਂ ਬਾਅਦ ਪ੍ਰਸ਼ਾਸਨ ਨਹੀਂ ਸੁਣੂਗਾ, ਫਿਰ ਕੜਾ ਰੁਖ ਅਪਣਾਵਾਂਗੇ, ਫਿਰ ਸਿਨੇਮਾ ਘਰਾਂ ਦਾ ਰੁਖ ਕਰਾਂਗੇ। ਫਿਰ ਜਿਹੜਾ ਨੁਕਸਾਨ ਹੋਊਗਾ ਸਿਨੇਮਾ ਘਰ ਆਪ ਦੇਖਣ। ਇਹ ਤਾਂ ਪਹਿਲੇ ਕਹਿ ਰਹੇ ਨਾ ਲਾਓ ਜੀ ਫਿਲਮ।
ਕਲਾਕਾਰਾਂ ਦਾ ਕੋਈ ਵਿਰੋਧ ਕਰਨ ਦਾ ਵੀ ਪਲਾਨ ਹੈ ਤੁਹਾਡਾ?
ਦੇਖੋ, ਕਲਾਕਾਰਾਂ ਦਾ ਬਿਲਕੁਲ ਵਿਰੋਧ ਕਰਾਂਗੇ, ਕਿਉਂ ਨਹੀਂ ਕਰਾਂਗੇ, ਬੇਸ਼ੱਕ ਕਰਾਂਗੇ।
ਕਿਸ ਤਰੀਕੇ ਦਾ?
ਕੁਝ ਵੀ ਹੋ ਸਕਦਾ, ਜੇ ਪਹਿਲਾਂ ਦੱਸਤਾ ਫਿਰ ਉਹ ਸਚੇਤ ਰਹਿਣਗੇ। ਕੁਝ ਵੀ ਹੋ ਸਕਦਾ, ਵੇਟ ਐਂਡ ਵਾਚ।
ਜੇ ਇਹਦੇ ਅੰਦਰ ਪਾਕਿਸਤਾਨ ਦਾ ਜ਼ਿਆਦਾ ਹੀ ਪ੍ਰੇਮ ਇਹਦੇ ਅੰਦਰ ਹੈਗਾ ਤੇ ਇਹਨੂੰ ਪਾਕਿਸਤਾਨ ਜਾ ਕੇ ਫਿਲਮ ਰਿਲੀਜ਼ ਕਰਨੀ ਚਾਹੀਦੀ ਹੈ। ਅਸੀਂ ਇਹਦੀ ਫਿਲਮ ਦਾ ਬਾਇਕਾਟ ਕਰਾਵਾਂਗੇ। ਰਹਿਣਾ ਆਪਾਂ ਪੰਜਾਬ, ਖਾਣਾ ਆਪਾਂ ਹਿੰਦੁਸਤਾਨ ਦਾ, ਔਰ ਗੁਣ ਕਿਹਦੇ ਗਾ ਰਹੇ ਨੇ? ਪਾਕਿਸਤਾਨ ਦੇ। ਖੂਨ ਮੇਰੇ ਅੰਦਰ ਹਿੰਦੁਸਤਾਨ ਦਾ, ਮੈਂ ਭਾਰਤੀਏ, ਮੈਂ ਕਿੱਦਾਂ ਚੱਲਣ ਦਾਂਗਾ ਆਪਣੇ ਪੰਜਾਬ ਦੇ ਵਿੱਚ ਪਾਕਿਸਤਾਨ ਦੀ ਫਿਲਮ? ਮੈਂ ਨਹੀਂ ਚੱਲਣ ਦੇਣੀ ਬਿਲਕੁਲ। ਹੁਣ ਪੰਜਾਬੀ ਕਿਉਂ ਨਹੀਂ ਜਾਗ ਰਿਹਾ? ਹੁਣ ਪੰਜਾਬੀ ਕਿਉਂ ਨਹੀਂ ਬੋਲ ਰਿਹਾ ਇਹਦੇ ਗੁਰੂ ਰੰਧਾਵੇ ਪ੍ਰਤੀ? ਕਿਉਂਕਿ ਇਹਦੇ ਅੰਦਰ ਜਿਹੜੀ ਦੇਸ਼ ਦੀ ਦੇਸ਼ ਦੀ ਭਾਵਨਾ ਨਹੀਂ ਹੈ। ਇਹਦਾ ਮੂੰਹ।
ਪਿਆਰ ਹੈਗਾ, ਪਾਕਿਸਤਾਨ ਚੱਲ ਜਵੇ ਨਾ। ਗੁਰੂ ਰੰਧਾਵੇ ਨੂੰ ਬਾਹਲਾ ਪਿਆਰ ਜਾਗਦਾ, ਪਾਕਿਸਤਾਨ ਜਾ ਕੇ ਰਹਿਣਾ ਸ਼ੁਰੂ ਕਰ ਦੇ। ਪਿਆਰ ਦਿਖਾਉਂਦੇ ਬੜੀ ਚੰਗਾ ਵੀ ਪਾਕਿਸਤਾਨ ਬੜੇ ਚੰਗੇ ਨੇ, ਪਾਕਿਸਤਾਨ ਦੇ ਲੋਕ ਬੜੇ ਚੰਗੇ ਨੇ, ਜਦ ਕਿ ਉੱਥੇ ਹਮੇਸ਼ਾ ਹਿੰਦੁਸਤਾਨ ਨੂੰ ਗਾਲਾਂ ਕੱਢੀ ਜਾਂਦੀਆਂ ਨੇ।
ਦੂਜੇ ਮੁਲਕ ਦਾ ਜਿੰਦਾਬਾਦ ਦਾ ਨਾਅਰਾ ਲੱਗ ਰਿਹਾ ਤੇ ਇਸ ਦੇ ਵਿੱਚ ਤੁਹਾਨੂੰ ਜਿਹੜੀ ਆਪੱਤੀ ਕੀ ਹੈ? ਤੁਹਾਡੇ ਬਾਕੀ ਆਗੂ ਨੇ, ਉਹ ਕਹਿ ਰਹੇ ਨੇ ਕਿ ਫਿਲਮ ਦੇ ਵਿੱਚ ਪਾਕਿਸਤਾਨ ਪ੍ਰੇਮ ਦਿਖਾਇਆ ਗਿਆ ਵਾ।
ਤੁਸੀਂ ਇੱਕ ਚੀਜ਼ ਦੇਖੋ ਜੀ ਕਿ ਦੇਖੋ ਗੁਰੂ ਰੰਧਾਵਾ ਚੰਨ ਪੈਸੇ ਮੈਂ ਕਹਿੰਦਾ ਇਕੱਠੇ ਕਰਨ ਲਈ ਪਹਿਲਾਂ ਤਾਂ ਸੈਂਸਰ ਬੋਰਡ ਨੂੰ ਚਾਹੀਦਾ ਕਿ ਇਹੋ ਜਿਹੀ ਫਿਲਮਾਂ ਪਾਸ ਕਿਉਂ ਕਰਦੇ ਨੇ। ਜੇ ਇਹਦੇ ਪ੍ਰਤੀ ਜੇ ਇਹਦੇ ਅੰਦਰ ਪਾਕਿਸਤਾਨ ਦਾ ਜ਼ਿਆਦਾ ਹੀ ਪ੍ਰੇਮ ਇਹਦੇ ਅੰਦਰ ਹੈਗਾ ਤੇ ਇਹਨੂੰ ਪਾਕਿਸਤਾਨ ਜਾ ਕੇ ਫਿਲਮ ਰਿਲੀਜ਼ ਕਰਨੀ ਚਾਹੀਦੀ ਹੈ। ਅਸੀਂ ਇਹਦੀ ਫਿਲਮ ਦਾ ਬਾਇਕਾਟ ਕਰਾਵਾਂਗੇ ਔਰ ਇਹਦੀ ਫਿਲਮ ਪ- ਬਿਲਕੁਲ ਨਹੀਂ ਚੱਲਣ ਦਾਂਗੇ ਔਰ ਇੱਥੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਾਵਾਂਗੇ। ਰਹਿਣਾ ਆਪਾਂ ਪੰਜਾਬ 'ਚ, ਖਾਣਾ ਆਪਾਂ ਹਿੰਦੁਸਤਾਨ ਦਾ, ਔਰ ਗੁਣ ਕਿਹਦੇ ਗਾ ਰਹੇ ਨੇ? ਪਾਕਿਸਤਾਨ ਦੇ। ਔਰ ਚਾਹੇ ਜੋ ਮਰਜ਼ੀ, ਮੈਂ ਮੈਂ ਕੀ ਕਹਿ ਰਿਹਾ, ਕਹਾਣੀ ਦਿਖਾਉਣ ਨੂੰ ਆਪਣੇ ਹਿੰਦੁਸਤਾਨ ਦੀ ਦਿਖਾ ਦਿਓ, ਠੀਕ ਹੈ ਨਾ ਜੀ, ਆਪਣੇ ਭਾਰਤ ਦੀ ਦਿਖਾਓ।
ਉਹ ਤਾਂ ਇੱਕ ਇੱਕ ਕਹਾਣੀ ਦਿਖਾਈ ਗਈ ਹੈ ਨਾ, ਕਹਾਣੀ ਦਿਖਾਉਣ ਦੇ ਵਿੱਚ ਕੀ ਗਲਤ ਹੈ?
ਜਿਹੜੇ ਸਾਡੇ ਦੇਸ਼ ਦੇ ਫੌਜੀ ਨੇ, ਜਿਨ੍ਹਾਂ ਨੇ ਇੰਨੀ ਕੁਰਬਾਨੀਆਂ ਦਿੱਤੀਆਂ ਵੈ, ਅੱਜ ਬਾਰਡਰਾਂ ਤੇ ਬੈਠੇ ਅਸੀਂ ਕਿੰਨੇ ਚੈਨ ਨਾਲ, ਪੱਤਰਕਾਰ ਤੁਸੀਂ ਲਗਾ ਲਓ, ਮੈਂ ਲਗਾ ਲਓ, ਸਾਡੇ ਹਿੰਦੁਸਤਾਨ ਭਾਈ ਲਾ ਲਓ, ਸਾਡੇ ਪੰਜਾਬੀ ਭਰਾ ਲਾ ਲਓ, ਕਿੰਨੇ ਚੈਨ ਨਾਲ ਸੌਂਦੇ ਨੇ। ਔਰ ਇਹ ਲੋਕ ਚੰਦ ਪੈਸੇ ਇਕੱਠੇ ਕਰਨ ਲਈ, ਵਾਹ ਵਾਹੀ ਲੁੱਟਣ ਲਈ ਜਾਣ ਕੇ ਕੀ ਹੈ, ਮਤਲਬ ਇਹਨਾਂ ਦਾ ਫਿਲਮਾਂ ਦਾ ਬਾਈਕਾਟ ਹੋਏਗਾ। ਔਰ ਮੈਂ ਪੂਰੇ ਭਾਰਤ ਵਾਸੀਆਂ ਨੂੰ ਕਹਿ ਰਿਹਾ, ਆਲ ਵਰਲਡ ਨੂੰ ਕਹਿ ਰਿਹਾ ਕਿ ਇਹ ਫਿਲਮ ਦਾ ਬਾਈਕਾਟ ਕਰਾਂਗੇ। ਫਿਲਮ ਅਸੀਂ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਚੱਲਣ ਨਹੀਂ ਦਾਂਗੇ ਔਰ ਇਹ ਫਿਲਮ ਦਾ ਬਾਈਕਾਟ ਕਰਾਵਾਂਗੇ, ਉਹਨਾਂ ਦੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਾਂਗੇ।
ਬਾਈਕਾਟ ਦਾ ਕਾਰਨ ਕੀ ਆ, ਮੁੱਖ ਰੀਜ਼ਨ ਕੀ ਆ ਜਿਸ ਨੂੰ ਲੈ ਕੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ?
ਜਿਹੜੀ ਭਾਵਨਾ ਇਹਦੇ ਅੰਦਰ ਹੈਗੀ ਹੈ ਪਾਕਿਸਤਾਨ ਪ੍ਰਤੀ, ਜਿਹੜੀ ਭਾਵਨਾ ਜਾਗੀ ਹੈ, ਦੇ ਇਹਨੂੰ ਆਪਣੇ ਦੇਸ਼ ਨਾਲ ਪਿਆਰ ਨਹੀਂ ਹੈਗਾ। ਮੈਂ ਮੂਵੀ ਬਣਾਵਾਂ, ਦੇਸ਼ ਭਗਤੀ ਦੀ ਬਣਾਵਾਂ, ਮੈਂ ਮੂਵੀ ਬਣਾਵਾਂ ਹਿੰਦੁਸਤਾਨ ਦੇ ਪ੍ਰਤੀ ਬਣਾਵਾਂ, ਭਾਰਤ ਦੇ ਪ੍ਰਤੀ ਬਣਾਵਾਂ, ਦੇਸ਼ ਭਗਤੀ ਬਣਾਵਾਂ, ਉਹ 'ਚ ਹਿੰਦੁਸਤਾਨ ਜਿੰਦਾਬਾਦ ਦਾ ਨਾਰਾ ਲਾਵਾਂ। ਇਹ ਲੋਕ ਕੀ ਕਰਦੇ ਆ? ਚੰਦ ਪੈਸੇ ਕਮਾਉਣ ਲਈ ਜਾਣ ਕੇ, ਮਤਲਬ ਆਪਾਂ ਇਹਨਾਂ ਦੀ ਫਿਲਮ ਨਹੀਂ ਚੱਲਣ ਦੇਣੀ। ਔਰ ਮੈਂ ਕੀ ਆ, ਪੂਰੇ ਭਾਰਤ ਵਾਸੀ ਤੁਹਾਡੇ ਚੈਨਲ ਤੇ ਦੇਖਣਗੇ ਕਿ ਇਹ ਫਿਲਮ ਦਾ ਬਾਈਕਾਟ ਹੋਏਗਾ, ਇਹਦਾ ਵੱਧ ਤੋਂ ਵੱਧ ਅਸੀਂ ਵਿਰੋਧ ਕਰਾਂਗੇ ਜੀ।
ਤੁਸੀਂ ਪਾਕਿਸਤਾਨ ਕਹਿ ਰਹੇ ਹੋ, ਪਰ ਜ਼ਿਆਦਾਤਰ ਪੰਜਾਬੀ ਤਾਂ ਇਹੀ ਕਹਿੰਦੇ ਆ ਕਿ ਚੜ੍ਹਦਾ ਤੇ ਲਹਿੰਦਾ ਪੰਜਾਬ ਆ। ਜੇਕਰ ਦੂਜੇ ਪੰਜਾਬ ਦੀ ਕਹਾਣੀ ਉਹ 'ਚ ਦਿਖਾ ਦਿੱਤੀ ਗਈ, ਕਿਉਂਕਿ ਹਿੱਸਾ ਤਾਂ ਉਹ ਵੀ ਭਾਰਤ ਦਾ ਹੀ ਰਿਹਾ ਨਾ ਪਹਿਲਾਂ।
ਖੂਨ ਮੇਰੇ ਅੰਦਰ ਹਿੰਦੁਸਤਾਨ ਦਾ, ਮੈਂ ਭਾਰਤੀਏ, ਮੈਂ ਕਿੱਦਾਂ ਚੱਲਣ ਦਾਂਗਾ ਆਪਣੇ ਪੰਜਾਬ ਦੇ ਵਿੱਚ ਪਾਕਿਸਤਾਨ ਦੀ ਫਿਲਮ? ਮੈਂ ਨਹੀਂ ਚੱਲਣ ਦੇਣੀ ਬਿਲਕੁਲ। ਭਾ- ਭਾਰਤ ਦੇ ਪੰਜਾਬ 'ਚ ਇਹਦੀ ਫਿਲਮ ਬਿਲਕੁਲ ਨਹੀਂ ਚੱਲਣ ਦਿੱਤੀ ਜਾਏਗੀ।
ਤੁਸੀਂ ਜੋ ਕਮੈਂਟ ਕਰ ਰਹੇ ਹੋ ਨਿੱਜੀ ਵੀ ਕਰ ਰਹੇ ਹੋ, ਪਰ ਜੇਕਰ ਲੋਕਾਂ ਦੀ ਗੱਲ ਕਰੀਏ, ਗੁਰੂ ਰੰਧਾਵੇ ਨੂੰ ਬੜਾ ਪਿਆਰ ਕਰਦੇ ਆ ਲੋਕ, ਪਰ ਫਿਲਮ ਦਾ ਅਜੇ ਸਿਰਫ ਟ੍ਰੇਲਰ ਰਿਲੀਜ਼ ਹੋਇਆ, ਫਿਲਮ ਦੇ ਵਿੱਚ ਕੀ ਆ, ਪੂਰੀ ਕਹਾਣੀ ਕੀ ਆ, ਉਹ ਤਾਂ ਅਜੇ ਤੱਕ ਕਿਸੇ ਦੇ ਸਾਹਮਣੇ ਵੀ ਨਹੀਂ ਆਈ ਹੈਗੀ।
ਮੇਰੀ ਗੱਲ ਸੁਣੋ ਜੀ, ਜਿੱਦਾਂ ਅਸੀਂ ਮਾੜਾ ਜਿਹਾ ਟ੍ਰੇਲਰ ਹੀ ਦੇਖਿਆ, ਸਾਨੂੰ ਦੁੱਖ ਲੱਗਾ। ਪੱਤਰਕਾਰ ਤੁਸੀਂ ਵੀ ਹੋ, ਤੁਹਾਡੇ ਅੰਦਰ ਵੀ ਦੇਸ਼ ਦੇ ਪ੍ਰਤੀ ਭਾਵਨਾ ਵਾ, ਹਿੰਦੁਸਤਾਨ ਦੇ ਪ੍ਰਤੀ ਭਾਵਨਾ ਵਾ ਕਿ ਮੈਂ ਇੱਕ ਹਿੰਦੁਸਤਾਨੀ ਹਾਂ, ਮੈਂ ਇੱਕ ਪੰਜਾਬੀ ਹਾਂ, ਠੀਕ ਹੈ, ਮੈਂ ਕਿੱਦਾਂ ਬਰਦਾਸ਼ਤ ਕਰੂੰਗਾ? ਇੱਦਾਂ ਪੰਜਾਬ ਦੀ ਜਨਤਾ ਬਿਲਕੁਲ ਨਹੀਂ ਬਰਦਾਸ਼ਤ ਕਰੇਗੀ, ਕਿਉਂਕਿ ਇਹਨਾਂ ਨੇ ਤੇ ਆਪਣੀ ਇੱਕ ਪਬਲਿਸਿਟੀ ਫਿਲਮ ਫਿਲਮ ਬਣਾਉਣ ਲਈ ਪੈਸੇ ਇਕੱਠੇ ਕਰਨ ਲਈ ਇਹਨਾਂ ਨੇ ਕੰਮ ਕੀਤਾ, ਪਰ ਇਹਨਾਂ ਅੰਦਰ ਦੇਸ਼ ਭਗਤੀ ਦੀ ਭਾਵਨਾ ਨਹੀਂ ਹੈ। ਔਰ ਇਹ ਸ਼ਿਵ ਸੈਨਿਕ ਇਹਨਾਂ ਦੇ ਅੰਦਰ ਦੇਸ਼ ਭਗਤੀ ਦੀ ਭਾਵਨਾ ਜਗਾਉਣਗੇ। ਜਦੋਂ ਇਹਦਾ ਮੂੰਹ ਕਾਲਾ ਕੀਤਾ ਜਾਏਗਾ, ਉਦੋਂ ਇਹਨੂੰ ਪਤਾ ਲੱਗੇਗਾ ਕਿ ਕਿੱਦਾਂ ਦੇਖੋ ਹਿੰਦੁਸਤਾਨ ਸਾਡੇ ਜਿੰਦਾਬਾਦ ਦੇ ਨਾਰੇ ਲੱਗਣਗੇ ਫਿਲਮ ਦੇ ਵਿੱਚ। ਅਸੀਂ ਜਾ ਕੇ ਫਿਰ ਜਾ ਕੇ ਪਹਿਲੀ ਗੱਲ ਫਿਲਮ ਲੱਗਣ ਦਾਂਗੇ, ਥੀਏਟਰ ਜਾ ਕੇ ਹਿੰਦੁਸਤਾਨ ਜਿੰਦਾਬਾਦ ਦੇ ਨਾਰੇ ਲਾਵਾਂਗੇ, ਕਿਉਂਕਿ ਇਹਦਾ ਡਟ ਕੇ ਪੂਰੇ ਪੰਜਾਬ ਦੇ ਵਿੱਚ ਸ਼ਿਵ ਸੈਨਿਕ ਵਿਰੋਧ ਕਰਨਗੇ। ਫਿਲਮ ਬਿਲਕੁਲ ਨਹੀਂ ਚੱਲਣ ਦਿੱਤੀ ਜਾਏਗੀ।
ਪਰ ਸੈਂਸਰ ਬੋਰਡ ਦੇ ਵੱਲੋਂ ਫਿਲਮ ਪਾਸ ਕੀਤੀ ਗਈ ਆ, ਉਹਨਾਂ ਤੇ ਤੁਹਾਨੂੰ ਭਰੋਸਾ ਨਹੀਂ ਹੈ?
ਸੈਂਸਰ ਬੋਰਡ ਨੂੰ ਮੈਂ ਮੈਂ ਇਹੀ ਚੀਜ਼ ਕਹਿ ਰਿਹਾ ਕਿ ਸੈਂਸਰ ਬੋਰਡ ਦੀ ਅੱਖਾਂ ਖੁੱਲਣੀਆਂ ਚਾਹੀਦੀਆਂ। ਜਿਹੜੀ ਫਿਲਮ ਕੰਗਨਾ ਦੀ ਆਈ ਸੀ, ਉਹਦਾ ਤੇ ਇਹ ਦੇਖ ਲੋਕ ਡਟ ਕੇ ਵਿਰੋਧ ਕਰਨ ਲੱਗ ਗਏ ਸੀਗੇ। ਜਿਹੜੀ ਕੰਗਨਾ ਦੀ ਫਿਲਮ ਆਈ ਸੀ, ਹਲੇ ਫਿਲਮ ਤੇ ਆਪਾਂ ਚੱਲਣ ਨਹੀਂ ਦਿੱਤੀ, ਦੇਖਣ ਨਹੀਂ ਦਿੱਤੀ। ਹਜੇ ਫਿਲਮ, ਮਤਲਬ ਮੈਂ ਉਹੀ ਕਹਿ ਰਿਹਾ ਨਾ, ਹਜੇ ਫਿਲਮ ਆਣੀ ਹੈ ਕੰਗਨਾ ਦੀ, ਚਲੋ ਘੱਟੋ ਘੱਟ ਉਹ ਤੇ ਚੱਲਣ ਤੋਂ ਦੇਖੀਏ ਅਸੀਂ ਫਿਲਮ ਦੇ ਵਿੱਚ ਹੈ ਕੀ ਹੈ।
ਉਹ ਵੀ ਸੈਂਸਰ ਬੋਰਡ ਨੇ ਰੋਕੀ ਹੈ ਨਾ।
ਔਰ ਮੈਂ ਕਹਿੰਦਾ ਹੁਣ ਪੰਜਾਬੀ ਕਿਉਂ ਨਹੀਂ ਜਾਗ ਰਿਹਾ, ਹੁਣ ਪੰਜਾਬੀ ਕਿਉਂ ਨਹੀਂ ਬੋਲ ਰਿਹਾ ਇਹਦੇ ਗੁਰੂ ਰੰਧਾਵੇ ਪ੍ਰਤੀ? ਕਿਉਂਕਿ ਇਹਦੇ ਅੰਦਰ ਜਿਹੜੀ ਦੇਸ਼ ਦੀ ਦੇਸ਼ ਦੀ ਭਾਵਨਾ ਨਹੀਂ ਹੈ। ਇਹਦਾ ਮੂੰਹ ਹਰ ਪੰਜਾਬੀ, ਮੈਂ ਕਹਿੰਦਾ ਇਹਦਾ ਸ਼ੋਅ ਦੇ ਬਾਈਕਾਟ ਹੋਣ, ਇਹਦਾ ਸ਼ੋਅ ਬਿਲਕੁਲ ਨਾ ਲੱਗੇ ਔਰ ਇਹਦੀ ਫਿਲਮਾਂ ਦੇ ਜਿਹੜੇ ਬਾਈਕਾਟ ਕਰਨਗੇ ਪੂਰੇ ਪੰਜਾਬੀ।
ਆਖਰੀ ਆਖਰੀ ਸਵਾਲ ਆ, ਤੁਸੀਂ ਕਿਹਾ ਕੰਗਣਾ ਦੀ ਫਿਲਮ ਦਾ ਵਿਰੋਧ ਹੋਇਆ, ਕੀ ਉਹਦੇ ਕਰਕੇ ਫਿਰ ਤੁਸੀਂ ਇਹਦਾ ਵਿਰੋਧ ਕਰ ਰਹੇ ਹੋ?
ਮੇਰੀ ਗੱਲ ਸੁਣੋ, ਉਹ ਗੱਲ ਨਹੀਂ ਹੈ ਕੰਗਨਾ ਦੀ ਫਿਲਮ। ਜੇ ਕੰਗਨਾ ਦੀ ਫਿਲਮ 'ਚ ਕੁਝ ਗਲਤ ਹੋਊਗਾ, ਮੈਂ ਕੰਗਨਾ ਦਾ ਵੀ ਵਿਰੋਧ ਕਰੂੰਗਾ। ਉਹਨੇ ਫਿਲਮ ਕੀਤੀ ਹੈ ਦੇਸ਼ ਭਗਤੀ ਲਈ, ਠੀਕ ਹੈ? ਔਰ ਇਹਨੇ ਫਿਲਮ ਕਿਹੜੀ ਕੀਤੀ ਹੈ? ਚੀਜ਼ ਸੋਚਣ ਵਾਲੀ ਹੈ ਨਾ। ਇਹਨੇ ਫਿਲਮ ਦੇਸ਼ ਭਗਤੀ ਲਈ ਨਹੀਂ ਕੀਤੀ ਹੈ।
ਪਿਆਰ ਦਿਖਾਇਆ ਗੁਰੂ ਰੰਧਾਵਾ ਨੇ ਵੀ ਹਿੰਦੁਸਤਾਨ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪਿਆਰ ਹੋ ਗਿਆ, ਉਹਨੂੰ ਪਿਆਰ ਹੋ ਗਿਆ ਪਾਕਿਸਤਾਨ ਦੇ ਨਾਲ, ਫਿਰ ਪਾਕਿਸਤਾਨ ਜਾ ਕੇ ਰਹਿ ਲਵੇ ਨਾ। ਇੱਥੇ ਰਹਿੰਦੇ ਖਾਣਾ ਪੀਣਾ ਹਿੰਦੁਸਤਾਨ ਦਾ, ਗੁਣ ਗਾਣੇ ਆਪਾਂ ਪਾਕਿਸਤਾਨ ਦੇ। ਇਹ ਕਿਉਂ ਨਹੀਂ ਦਿਖਾਉਂਦਾ ਫਿਲਮ ਦੇ ਵਿੱਚ? ਫਿਲਮ 'ਚ ਇਹ ਕਿਉਂ ਨਹੀਂ ਦਿਖਾਉਂਦਾ ਵੀ ਗੁਰਦੁਆਰੇ ਤੋੜੇ ਜਾਂਦੇ ਨੇ, ਮੰਦਿਰ ਤੋੜੇ ਜਾਂਦੇ? ਉਹ ਕਿਉਂ ਨਹੀਂ ਦਿਖਾਉਂਦਾ? ਕਾਰਗਿਲ ਯੁੱਧ ਕਿਉਂ ਨਹੀਂ ਦਿਖਾਉਂਦਾ ਵੀ ਕਿਉਂ ਕੀਤਾ? ਇਹ ਕਿਉਂ ਨਹੀਂ ਦਿਖਾਉਂਦਾ ਵੀ ਪਾਕਿਸਤਾਨ ਨੇ ਕਿੱਦਾਂ ਪੰਜਾਬ 'ਚ ਮਾਹੌਲ ਕਰਾ ਕੇ ਪੰਜਾਬ 'ਚ ਸਿਰਫ ਆਪਣੇ ਫਾਇਦੇ ਦੇਖਣ ਲਈ, ਸਿਰਫ ਸਾਨੂੰ ਪ੍ਰੋਫਿਟ ਕਿੱਥੋਂ ਆਉਣਾ, ਵੀ ਲੋਕਾਂ ਦੇ ਭਾਵ ਕਿੱਦਾਂ ਜਗਾਣੇ, ਉਹ ਜਗਾ ਕੇ ਕੰਮ ਕੀਤਾ ਜਾ ਰਿਹਾ।
ਜੇਕਰ ਕੋਈ ਪਿਆਰ ਦਿਖਾਇਆ ਗਿਆ ਵਾ ਤਾਂ ਇਸ ਵਿੱਚ ਗਲਤ ਵੀ ਕੀ ਹੈ? ਜੇਕਰ ਦੋ ਮੁਲਕਾਂ ਦਾ ਪਿਆਰ ਜਤਾ ਦਿੱਤਾ ਗਿਆ, ਅਕਸਰ ਜੋ ਅਸੀਂ ਦੇਖਦੇ ਹਾਂ ਕਹਾਣੀਆਂ,
ਮੈਂ ਤਾਂ ਕਿਹਾ ਉਹਨੂੰ ਪਿਆਰ ਹੈਗਾ, ਪਾਕਿਸਤਾਨ ਚੱਲ ਜਾਵੇ ਨਾ। ਗੁਰੂ ਰੰਧਾਵੇ ਨੂੰ ਬਾਹਲਾ ਪਿਆਰ ਜਾਗਦਾ, ਪਾਕਿਸਤਾਨ ਜਾ ਕੇ ਰਹਿਣਾ ਸ਼ੁਰੂ ਕਰ ਦੇ।
ਪਾਕਿਸਤਾਨ ਵੀ ਤਾਂ ਪੰਜਾਬ ਦੇ ਵਿੱਚੋਂ ਹੀ ਨਿਕਲੇ ਆ।
ਨਹੀਂ ਫਿਰ ਨਿਕਲਿਆ ਹੋਵੇ, ਅੱਜ ਕੀ ਹੋ ਰਿਹਾ? ਉਹ ਪਾਕਿਸਤਾਨ ਕੀ ਕਰਾ ਰਿਹਾ ਹੈ? ਉਹਨਾਂ ਨਾਲ ਬਾਹਲਾ ਪਿਆਰ ਜਾਗਦਾ, ਗੁਰੂ ਰੰਧਾਵਾ ਚੱਲ ਜਾਵੇ ਨਾ ਪਾਕਿਸਤਾਨ, ਰਹਿਣਾ ਸ਼ੁਰੂ ਕਰ ਦੇ, ਕੀ ਲੋੜ ਹੈ ਇੱਥੇ ਰਹਿਣ ਦੀ?
ਜੇਕਰ ਕੁਝ ਬੰਦੇ ਗਲਤ ਨੇ ਇੱਕ ਦੇਸ਼ ਦੇ ਵਿੱਚ, ਉਹ ਕੁਝ ਗਲਤ ਕੰਮ ਕਰ ਰਹੇ ਨੇ, ਤਾਂ ਇਹਦੇ ਇਹਦੇ ਲਈ ਆਪਾਂ ਸਾਰੇ ਦੇਸ਼ ਨੂੰ ਤਾਂ ਨਹੀਂ।
ਤੁਸੀਂ ਗਲਤ ਕਹਿ ਰਹੇ ਹੋ। ਇੰਨਾ ਪਿਆਰ ਜਾਗਦਾ ਗੁਰੂ ਰੰਧਾਵਾ ਜੀ, ਜਾ ਕੇ ਰਹਿਣਾ ਸ਼ੁਰੂ ਕਰ ਦਿਓ ਪਾਕਿਸਤਾਨ 'ਚ, ਕੀ ਲੋੜ ਹੈ ਇੱਥੇ ਰਹਿਣ ਦੀ?
ਬਹੁਤ ਸਾਰੀਆਂ ਫਿਲਮਾਂ ਨੇ ਜਿਹੜੀਆਂ ਅਜਿਹੀਆਂ ਬਣੀਆਂ ਨੇ, ਤੁਸੀਂ ਕਾਰਗਿਲ ਦਾ ਜ਼ਿਕਰ ਕੀਤਾ, ਉਸ ਦੇ ਉੱਪਰ ਬਹੁਤ ਸਾਰੀਆਂ ਮੂਵੀਜ਼ ਬਣੀਆਂ ਨੇ, ਹੋਰ ਕਈ ਜਿਹੜੇ ਅਜਿਹੇ ਹਮਲੇ ਉਹਨਾਂ ਦੇ ਉੱਪਰ ਮੂਵੀਜ਼ ਬਣੀਆਂ ਨੇ।
ਬਣੀਆਂ ਨੇ ਕਾਰਗਿਲ, ਉਹਨਾਂ ਨੇ ਦਿਖਾਇਆ ਨਾ, ਉਹਨਾਂ ਨੇ ਦਿਖਾਇਆ ਨਾ ਵੀ ਸਾਡੇ ਦੇਸ਼ ਦਾ ਨੁਕਸਾਨ ਪਾਕਿਸਤਾਨ ਨੇ ਕੀ ਕੀਤਾ। ਇਹ ਕੀ ਦਿਖਾ ਰਹੇ ਨੇ ਦੱਸੋ ਨਾ? ਉਹਨਾਂ ਨੇ ਕੀ ਦਿਖਾਇਆ ਵੀ ਪਾਕਿਸਤਾਨ ਸਾਡੇ ਦੇਸ਼ ਦਾ ਕੀ ਨੁਕਸਾਨ ਕਰ ਰਿਹਾ, ਪਾਕਿਸਤਾਨ ਸਾਡੇ ਦੇਸ਼ ਦੇ ਉੱਤੇ ਜਗ੍ਹਾ ਤੇ ਕਬਜ਼ੇ ਕਰ ਰਿਹਾ, ਪਾਕਿਸਤਾਨ ਸਾਡੇ ਫੌਜੀ ਮਾਰ ਰਿਹਾ, ਪਾਕਿਸਤਾਨ ਸਾਡੇ ਨਿਰਦੋਸ਼ ਲੋਕ ਮਰਵਾ ਰਿਹਾ। ਕਿਆ ਉਹ ਦਿਖਾਇਆ? ਇਹਨਾਂ ਦਾ ਪਿਆਰ ਜਾਗਿਆ ਗੁਰੂ ਰੰਧਾਵਾ ਜੀ ਨੂੰ, ਪਿਆਰ ਆਇਆ, ਪਿਆਰ।
ਇਹ ਇਹ ਕੋਈ ਪਹਿਲੀ ਫਿਲਮ ਤਾਂ ਨਹੀਂ ਹੈ ਜਿਸ ਦੇ ਵਿੱਚ ਅਜਿਹੀ ਕਹਾਣੀ ਦਿਖਾਈ ਗਈ ਹੋਵੇ, ਬਹੁਤ ਸਾਰੀਆਂ ਫਿਲਮਾਂ ਨੇ, ਉਹਨਾਂ ਦਾ ਵਿਰੋਧ ਕਿਉਂ ਨਹੀਂ ਫਿਰ ਇਹਦਾ?
ਬਿਲਕੁਲ ਇਹ ਚੀਜ਼ਾਂ ਮੈਂ ਤਾਂ ਕਹਿ ਰਿਹਾ ਚੀਜ਼, ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਨੇ। ਇੱਕ ਪਾਸਾ ਦਿਖਾਉਂਦੇ ਹੋ, ਪਿਆਰ ਦਿਖਾਉਂਦੇ ਹੋ ਬੜੀ ਚੰਗਾ ਵੀ ਪਾਕਿਸਤਾਨ ਬੜੇ ਚੰਗੇ ਨੇ, ਪਾਕਿਸਤਾਨ ਦੇ ਲੋਕ ਬੜੇ ਚੰਗੇ ਨੇ, ਜਦ ਕਿ ਉੱਥੇ ਹਮੇਸ਼ਾ ਹਿੰਦੁਸਤਾਨ ਨੂੰ ਗਾਲਾਂ ਕੱਢੀ ਜਾਂਦੀਆਂ ਨੇ, ਹਿੰਦੁਸਤਾਨੀਆਂ ਨਾਲ ਨਫ਼ਰਤ ਕੀਤੀ ਜਾਂਦੀ ਹੈ। ਫਿਰ ਦੂਜਾ ਪਕਸ਼ ਵੀ ਦਿਖਾਣ ਨਾ ਉਹਨੂੰ ਪੁੱਛਣਾ ਚਾਹੀਦਾ, ਗੁਰੂ ਰੰਧਾਵੇ ਨੂੰ ਫਿਲਮ ਦਿਖਾਉਂਦਾ ਨਾ ਵੀ ਉੱਨੀ ਸੌ ਸੰਤਾਲੀ ਤੋਂ ਬਾਅਦ ਸਾਡੇ 'ਚ ਦੇਸ਼ ਦੀ ਆਬਾਦੀ ਪੰਦਰਾਂ ਪਰਸੈਂਟ ਸੀਗੀ ਹਿੰਦੂ ਸਿੱਖਾਂ ਦੀ, ਅੱਜ ਦੋ ਪਰਸੈਂਟ ਕਿਉਂ ਰਹਿ ਗਈ? ਬਾਕੀ ਸਾਡੇ ਹਿੰਦੂ ਸਿੱਖ ਲੋਕ ਕਿੱਥੇ ਗਏ ਨੇ? ਇਹ ਸਵਾਲ ਕਰੇ ਗੁਰੂ ਰੰਧਾਵਾ, ਕਿਉਂ ਨਹੀਂ ਕਰਦਾ ਫਿਲਮ 'ਚ?
ਤੁਸੀਂ ਹੁਣ ਜੇਕਰ ਜਿਹੜਾ ਪ੍ਰਦਰਸ਼ਨ ਅੱਜ ਕੀਤਾ ਵਾ, ਅੱਜ ਪੋਸਟਰ ਸਾੜੇ ਆ, ਅੱਗੇ ਕੀ ਪ੍ਰਦਰਸ਼ਨ ਰਹੇਗਾ ਤੁਹਾਡਾ, ਮੰਗ ਕੀ ਆ ਤੁਹਾਡੀ?
ਬਿਲਕੁਲ ਫਿਲਮ ਦਾ ਵਿਰੋਧ ਕਰਾਂਗੇ। ਫਿਲਮ ਤੇ ਇਹੋ ਜਿਹੀ ਐਸੀ ਫਿਲਮਾਂ ਤੇ ਬੈਨ ਲੱਗਣਾ ਚਾਹੀਦਾ। ਗੁਰੂ ਰੰਧਾਵੇ ਨੂੰ ਅਗਰ ਪਾਕਿਸਤਾਨ ਨਾਲ ਪ੍ਰੇਮ ਜਾਗਦਾ, ਉਹਨੂੰ ਚਾਹੀਦਾ ਪਾਕਿਸਤਾਨ ਜਾ ਕੇ ਰਹਿਣਾ ਸ਼ੁਰੂ ਕਰ ਦੇਵੇ।
ਪਰ ਜੇਕਰ ਫਿਲਮ ਰਿਲੀਜ਼ ਹੁੰਦੀ ਆ, ਫਿਰ ਉਸ ਤੋਂ ਬਾਅਦ ਕੀ ਪ੍ਰਦਰਸ਼ਨ ਕਰੋਗੇ?
ਬਿਲਕੁਲ ਵਿਰੋਧ ਪ੍ਰਦਰਸ਼ਨ ਹੋਣਗੇ, ਸਿਨੇਮਾ ਘਰਾਂ 'ਚ ਜਾ ਕੇ ਪ੍ਰਦਰਸ਼ਨ ਹੋਣ।
ਤਾਂ ਭਾਨੂ ਪ੍ਰਤਾਪ ਨੇ ਸ਼ਿਵ ਸੈਨਾ ਤੋਂ ਗੱਲਬਾਤ ਕਰ ਲੈਂਦੇ ਆ। ਬਈ ਰੀਜ਼ਨ ਕੀ ਆ ਜੀ, ਕਿਉਂ ਇਹ ਪ੍ਰਦਰਸ਼ਨ ਕਰ ਰਹੇ ਹੋ, ਕਿਉਂ ਪੋਸਟਰ ਸਾੜਨੇ ਪਏ?
ਇਸ ਫਿਲਮ ਦੇ ਵਿੱਚ ਕੀ ਦਿਖਾਇਆ ਜਾ ਰਿਹਾ ਵੀ ਪਾਕਿਸਤਾਨ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਆ। ਪਾਕਿਸਤਾਨ ਕਿਹੜਾ? ਵੀ ਜਿਹਨੇ ਪੰਜਾਬ ਦੇ ਵਿੱਚ ਤਬਾਹੀ ਮਚਾ ਕੇ ਰੱਖੀ, ਦੇਸ਼ ਦੇ ਵਿੱਚ ਤਬਾਹੀ ਮਚਾ ਕੇ ਰੱਖੀ। ਨੇ ਕਾਰਗਿਲ ਦੀ ਜੰਗ ਦੇ ਵਿੱਚ ਗੱਲ ਕਰ ਲਓ, ਜਾਂ ਅਸੀਂ ਉਹ ਗਮ ਭੁੱਲ ਜਾਂਗੇ? ਛੱਬੀ ਗਿਆਰਾਂ ਅਟੈਕ ਬੰਬੇ ਦਾ, ਪੁਲਵਾਮਾ ਅਟੈਕ, ਕਿਹੜੇ ਕਿੰਨੇ ਕੁ ਅਟੈਕ ਤੁਹਾਨੂੰ ਗਿਣਾਵਾਂ ਵੀ ਜਿਹੜੇ ਇਹਨਾਂ ਲੋਕਾਂ ਨੇ ਸਾਡੇ ਦੇਸ਼ ਦੇ ਵਿਰੁੱਧ ਕੀਤੇ। ਉਹ ਸਾਡੇ ਕਿੰਨੇ ਭੈਣ ਭਰਾ ਸਾਡੇ ਦੇਸ਼ ਵਾਸੀਆਂ ਨਾਲ ਲੋਕਾਂ ਨੇ ਮਾਰੇ। ਵੀ ਤੁਸੀਂ ਲੋਕ ਆਪਦੀ ਦੇਸ਼ ਭਗਤੀ ਭੁੱਲ ਕੇ ਉਸ ਉਸ ਮੁਲਕ ਦਾ ਨਾਮ ਲੈ ਰਹੇ ਹੋ, ਉਹਦੀ ਜਿੰਦਾਬਾਦ ਕਰ ਰਹੇ ਹੋ, ਵੀ ਜਿਨ੍ਹਾਂ ਨੇ ਤੁਹਾਡੇ ਦੇਸ਼ ਨੂੰ ਤਬਾਹ ਕਰਨ ਲਈ ਕੋਈ ਜਗ੍ਹਾ ਨਹੀਂ ਛੱਡੀ। ਸ਼ਰਮ ਆਉਣੀ ਚਾਹੀਦੀ ਲੋਕਾਂ ਨੂੰ। ਔਰ ਸਭ ਤੋਂ ਵੱਡੀ ਗੱਲ, ਇਸ ਫਿਲਮ ਦੇਖਣ ਕੌਣ ਜਾਊਗਾ? ਤੁਹਾਡਾ ਪਰਿਵਾਰ, ਮੇਰਾ ਪਰਿਵਾਰ, ਤਮਾਮ ਹਿੰਦੁਸਤਾਨੀ ਦੇ ਬੱਚੇ ਉਹ ਫਿਲਮ ਦੇਖਣ ਜਾਣਗੇ, ਤਾਂ ਉਹਨਾਂ ਨੂੰ ਇਹ ਚੀਜ਼ ਸਿੱਖਿਆ ਮਿਲੂਗੀ ਵੀ ਯਾਰ ਜਿਹਨੇ ਮੁਲਕ ਨੇ ਤੁਹਾਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ, ਅੱਜ ਉਹਦੇ ਜਿੰਦਾਬਾਦ ਦੇ ਨਾਅਰੇ ਲੱਗ ਰਹੇ। ਉਹ ਤਾਂ ਕੱਲ੍ਹ ਨੂੰ ਕਹਿਣਾ ਪਾਕਿਸਤਾਨ ਬੜਾ ਵਧੀਆ ਹੈ ਜੀ।
ਜੇਕਰ ਕਿਸੇ ਫਿਲਮ 'ਚ ਦੂਜੇ ਮੁਲਕ ਦਾ ਜਿੰਦਾਬਾਦ ਦਾ ਨਾਅਰਾ ਲੱਗ ਰਿਹਾ ਤਾਂ ਇਸ ਦੇ ਵਿੱਚ ਤੁਹਾਨੂੰ ਜਿਹੜੀ ਆਪੱਤੀ ਕੀ ਹੈ ਇਸ ਦੇ ਵਿੱਚ?
ਬਾਈ ਜੀ, ਇਹਦੇ ਵਿੱਚ ਅਗਰ ਉਹ ਕਹਿੰਦਾ ਰਸ਼ੀਆ ਜਿੰਦਾਬਾਦ, ਮੈਨੂੰ ਸਮਝ ਆਉਂਦਾ ਕਿ ਉਹ ਮੁਲਕ ਸਾਡਾ ਹਮਸਾਇਆ ਹੈ, ਸਾਡਾ ਸਾਥੀ ਹੈ। ਕਿੰਨੀ ਕਿੰਨੀ ਵਰਲਡ ਵਾਰ ਟੂ ਦੇ ਵਿੱਚ ਉਹਨੇ ਬੜਾ ਸਾਥ ਦਿੱਤਾ। ਕਾਰਗਿਲ ਦੀ ਜੰਗ ਦੇ ਵਿੱਚ ਜਦੋਂ ਅਮਰੀਕਾ ਦੇ ਨਾਲ ਖੜ ਗਿਆ, ਉਹਨੇ ਸਾਥ ਦਿੱਤਾ। ਉਹਦਾ ਕਰੋਗੇ ਸਾਨੂੰ ਸਮਝ ਆਉਂਦਾ ਵੀ ਉਹ ਸਾਡਾ ਮੁਲਕ ਹਮਸਾਇਆ, ਸਾਡਾ ਸਾਥੀ ਆ। ਜਿਹੜੇ ਮੁਲਕ ਨੇ ਸਾਨੂੰ ਤਬਾਹ ਕਰਨ ਦੀ ਗੱਲਾਂ ਕੀਤੀਆਂ, ਉਹਦੇ ਜਿੰਦਾਬਾਦ ਨਾਰੇ ਅਸੀਂ ਕਿੱਦਾਂ ਬਰਦਾਸ਼ਤ ਕਰ ਲਾਂਗੇ? ਔਰ ਅੱਜ ਤੁਸੀਂ ਪੱਤਰਕਾਰ ਮੇਰੇ ਵੀਰ ਕਦੇ ਜਾ ਕੇ ਪਾਕਿਸਤਾਨ ਦੇ ਵਿੱਚ ਇੰਨੀ ਗੱਲ ਕਹਿ ਸਕਦੇ ਹੋ ਵੀ ਹਿੰਦੁਸਤਾਨ ਜਿੰਦਾਬਾਦ, ਮੇਰਾ ਭਾਰਤ ਜਿੰਦਾਬਾਦ? ਬਾਈ ਜੀ, ਉਹ ਤੁਹਾਨੂੰ ਤੇ ਦਹਿਲੀਜ਼ ਨਹੀਂ ਟੱਪਣ ਦੇਣਗੇ ਕਿ ਤੂੰ ਕਿੱਦਾਂ ਕਿਹਾ। ਉਹਨਾਂ ਦੀ ਕਦੇ ਮਾਨਸਿਕਤਾ ਤੁਸੀਂ ਚੈੱਕ ਕੀਤੀ ਹੈ ਉਹਨਾਂ ਲੋਕਾਂ ਦੀਆਂ ਵੀ ਉਹ ਕਿੱਦਾਂ ਸਾਨੂੰ ਲੋਕਾਂ ਨੂੰ ਨਫ਼ਰਤ ਕਰਦੇ ਨੇ?
ਪਰ ਕੁਝ ਲੋਕ ਜੇਕਰ ਕਿਸੇ ਮੁਲਕ ਦੇ ਵਿੱਚ ਗਲਤ ਕਹਿ ਲਈਏ ਆਪਾਂ, ਜਿੱਦਾਂ ਤੁਸੀਂ ਕਰੋ, ਤਾਂ ਸਾਰੇ ਤਾਂ ਨਹੀਂ ਹੋ ਸਕਦੇ ਨਾ, ਸਾਰਿਆਂ ਦੀ ਸੋਚ ਇੱਕੋ ਤਾਂ ਨਹੀਂ ਹੋ ਸਕਦੀ।
ਬਾਈ ਜੀ ਚਲੋ ਮੈਂ ਤੁਹਾਡੀ ਇਸ ਗੱਲ ਦਾ ਵੀ ਜਵਾਬ ਦੇਣਾ ਵਧੀਆ ਵਧੀਆ ਦਊਂਗਾ। ਬਾਈ ਜੀ, ਸਾਰੇ ਨਾ ਦਿੰਦੇ ਹੁੰਦੇ ਤਾਂ ਵੰਡ ਦੇ ਵਿੱਚ, ਪੰਜਾਬ ਦੇਸ਼ ਦੇ ਵੰਡ ਦੇ ਸੰਤਾਲੀ ਦੇ ਵਿੱਚ ਤੇਈ ਪਰਸੈਂਟ ਸਿੱਖ ਸੀਗੇ ਉੱਥੇ, ਅੱਠ ਪਰਸੈਂਟ ਰਹਿ ਗਏ। ਪਚਵੰਜਾ ਪਰਸੈਂਟ ਹਿੰਦੂ ਸੀਗੇ ਤੇ ਤਿੰਨ ਪਰਸੈਂਟ ਰਹਿ ਗਏ। ਕਿੱਦਾਂ ਰਹਿ ਗਏ ਜੀ ਫਿਰ? ਤੁਸੀਂ ਇਹ ਦੱਸ ਦਿਓ, ਵੰਡ ਦੇ ਬਾਅਦ ਕਿਆ ਸਿੱਖਾਂ ਦੀ ਆਬਾਦੀ ਪੰਜਾਬ 'ਚ ਘਟੀ, ਦੇਸ਼ 'ਚ ਘਟੀ? ਹਿੰਦੂਆਂ ਦੀ ਆਬਾਦੀ ਪੰਜਾਬ ਦੇਸ਼ 'ਚ ਘਟੀ? ਕਿਆ ਮੁਸਲਮਾਨ ਸਮਾਜ ਦੀ ਆਬਾਦੀ ਦੇਸ਼ 'ਚ ਘਟੀ? ਈਸਾਈ ਸਮਾਜ ਦੀ ਆਬਾਦੀ ਦੇਸ਼ 'ਚ ਘਟੀ? ਨਹੀਂ, ਸਿਰਫ ਪਾਕਿਸਤਾਨ ਦੇ ਵਿੱਚ ਆਬਾਦੀ ਘਟੀ। ਸਾਡੇ ਮੰਦਰ ਤੋੜੇ ਜਾ ਰਹੇ, ਗੁਰੂ ਘਰ ਤੋੜੇ ਜਾ ਰਹੇ। ਅਸੀਂ ਉਸ ਦੇਸ਼ ਨੂੰ ਅਸੀਂ ਕਿੱਦਾਂ ਆਪਣਾ ਕਹਿ ਲਾਂਗੇ?
ਪਰ ਬਹੁਤ ਸਾਰੇ ਲੋਕ ਉੱਥੇ ਅਜਿਹੇ ਵੀ ਨੇ, ਜਦੋਂ ਸਾਡੇ ਸ਼ਰਧਾਲੂ ਉੱਧਰ ਜਾਂਦੇ ਨੇ ਤਾਂ ਉਹਨਾਂ ਦੀ ਬੜੀ ਆਓ ਭਗਤ ਵੀ ਕੀਤੀ ਜਾਂਦੀ ਹੈ, ਉਹਨਾਂ ਦਾ ਬੜਾ ਸਨਮਾਨ ਵੀ ਕੀਤਾ ਜਾਂਦਾ ਵਾ।
ਭਾਈ ਸਾਹਿਬ, ਸਿਰਫ ਨਨਕਾਣਾ ਸਿਰਫ ਸਿਰਫ ਨਨਕਾਣਾ ਸਾਹਿਬ, ਸਿਰਫ ਉਹ ਏਰੀਆ ਸਾਨੂੰ ਇੱਕ ਤਰ੍ਹਾਂ ਉਹਨਾਂ ਬਿਲਕੁਲ ਹੀ ਖਾਲੀ ਛੱਡਤਾ। ਉਸ ਏਰੀਆ 'ਚ ਉਨੇ ਹੀ ਲੋਕ ਅਲਾਉਡ ਨੇ ਜਿਨ੍ਹਾਂ ਕੋਲੇ ਇੱਕ ਸਿਸਟਮ, ਇੱਕ ਦਾਇਰਾ ਰੱਖਿਆ ਹੋਇਆ ਵਾ। ਆਊਟਰ ਲੋਕ ਅਲਾਉਡ ਉੱਥੇ ਨਹੀਂ ਹੈ, ਪਰ ਉਹ ਪ੍ਰੋਪਰ ਦੋਨਾਂ ਸਰਕਾਰੀ ਨਿਗਾਹ ਦੇ ਵਿੱਚ ਆ। ਜਿੱਥੇ ਮੀਡੀਆ ਨਹੀਂ ਹੈ ਤੇ ਜਿਹੜੇ ਕੰਮ ਨਿਗਾਹ 'ਚ ਨਹੀਂ ਹੈ, ਉੱਥੇ ਹਾਲਾਤ ਦੇਖੋ ਕੀ ਸਾਡੇ ਲੋਕਾਂ ਦੇ। ਔਰ ਜਿਹੜਾ ਦੇਸ਼ ਸਾਨੂੰ ਤੋੜਨ ਦੀਆਂ ਗੱਲਾਂ ਕਰਦਾ, ਜਿਹੜਾ ਦੇਸ਼ ਪੰਜਾਬ ਨੂੰ ਵੰਡ ਪਾਉਣ ਦੀਆਂ ਗੱਲਾਂ ਕਰਦਾ, ਉਸ ਦੇਸ਼ ਦੇ ਜਿੰਦਾਬਾਦ ਨਾਅਰੇ ਅਸੀਂ ਨਾ ਬਰਦਾਸ਼ਤ ਕੀਤੇ ਸੀ, ਨਾ ਕਰਾਂਗੇ, ਭਾਵੇਂ ਸਾਨੂੰ ਇਹਦੇ ਜਿੱਦ ਮਰਜ਼ੀ ਹੱਦ ਤੱਕ ਜਾਣਾ ਪਵੇ। ਸਿਨੇਮਾ ਘਰ ਆਪ ਜ਼ਿੰਮੇਵਾਰ ਹੋਣਗੇ ਜੇ ਫਿਲਮ ਲਾਉਣਗੇ।
ਪਰ ਪਹਿਲਾਂ ਵੀ ਬਹੁਤ ਸਾਰੀਆਂ ਫਿਲਮਾਂ ਬਣੀਆਂ ਨੇ ਜਿਨ੍ਹਾਂ ਦੇ ਵਿੱਚ ਅਜਿਹੀਆਂ ਕਹਾਣੀਆਂ ਦਿਖਾਈਆਂ ਗਈਆਂ ਨੇ, ਫਿਰ ਉਹਦਾ ਵਿਰੋਧ ਕਿਉਂ ਨਹੀਂ?
ਪਰ ਕਿਸੇ ਦੇ ਕਿਸੇ 'ਚ ਜਿੰਦਾਬਾਦ ਦੇ, ਪਾਕਿਸਤਾਨ ਜਿੰਦਾਬਾਦ ਦੇ ਨਾਅਰੇ ਨਹੀਂ ਲੱਗੇ ਬਾਈ ਜੀ। ਇੱਕ ਸਾਜ਼ਿਸ਼ ਦੇ ਤਹਿਤ ਬੋਲਿਆ ਗਿਆ, ਠੀਕ ਹੈ ਜੀ, ਉਹ ਬੋਲਿਆ ਗਿਆ ਇੱਕ ਸੈਂਟੀਮੈਂਟਸ, ਭਾਵਨਾ ਨੂੰ ਲੈ ਕੇ। ਔਰ ਉਸ ਟਾਈਮ ਜਿਸ ਟਾਈਮ ਹਾਲਾਤ ਸੀਗੇ, ਉਸ ਟਾਈਮ ਪਾਕਿਸਤਾਨ ਮੁਲਕ ਸਾਡਾ ਐਡਾ ਬਾਗੀ ਨਹੀਂ ਸੀਗਾ ਜਿੰਨਾ ਅੱਜ ਦੀ ਡੇਟ ਦੇ ਵਿੱਚ ਹੈ। ਉਸ ਟਾਈਮ ਪੁਲਵਾਮਾ ਅਟੈਕ ਨਹੀਂ ਹੋਇਆ ਸੀ ਜੋ ਅੱਜ ਹੋਇਆ ਹੋਇਆ, ਬੰਬੇ ਅਟੈਕ ਨਹੀਂ ਹੋਇਆ ਸੀ ਜੋ ਅੱਜ ਹੋਇਆ ਹੋਇਆ। ਸਾਡੇ ਸ਼ਹੀਦਾਂ ਦੇ ਸਿਰ ਉਸ ਟਾਈਮ ਨਹੀਂ ਗਏ ਸੀ ਜਿਹੜੇ ਹੁਣ ਗਏ ਕਾਰਗਿਲ ਦੇ ਜੰਗ ਦੇ ਵਿੱਚ। ਉਹਨਾਂ ਜੰਗਾਂ ਨੂੰ ਕਰਕੇ ਕਹਿੰਦੇ ਆ ਵੀ ਅਸੀਂ ਉਸ ਮੁਲਕ ਨਾਲ ਸਾਥ ਨਹੀਂ ਨਿਭਾਣਾ, ਨਾ ਨਿਭਾਵਾਂਗੇ, ਨਾ ਨਿਭਾਉਣ ਦੇਵਾਂਗੇ। ਜੇ ਇਹੋ ਜਿਹੇ ਕਲਾਕਾਰ ਇਹੋ ਜਿਹੀ ਫਿਲਮਾਂ ਰਿਲੀਜ਼ ਕਰਨਗੇ ਤਾਂ ਅਸੀਂ ਉਹਨਾਂ ਦੇ ਘਰ ਤੱਕ ਵੀ ਜਾਵਾਂਗੇ। ਉਹ ਮੁਲਕ ਸਾਡਾ ਦੁਸ਼ਮਣ ਸੀਗਾ, ਹੈਗਾ, ਰਹੂਗਾ।
ਤਾਂ ਹੁਣ ਅੱਜ ਤੁਸੀਂ ਪੋਸਟਰ ਸਾੜੇ ਨੇ, ਪ੍ਰਦਰਸ਼ਨ ਕੀਤਾ ਇੱਥੇ, ਅਗਲਾ ਸਟੈਪ ਕੀ ਰਹੇਗਾ? ਕਿਉਂਕਿ ਫਿਲਮ ਰਿਲੀਜ਼ ਹੋਏਗੀ, ਉਸ ਨੂੰ ਰੋਕਣ ਲਈ ਕੋਈ ਸਟੈਪ ਚੱਕਣ ਜਾ ਰਹੇ ਹੋ ਜਾਂ ਕੀ ਕਦਮ ਰਹਿਣਗੇ?
ਦੇਖੋ ਜੀ, ਪੰਜਾਬੀਆਂ ਕੋਲੇ ਨਾ ਸ਼ੁਰੂ ਤੋਂ ਇੱਕ ਦਰੀ ਦਿੱਤੀ ਆ ਸਰਕਾਰਾਂ ਨੇ, ਉਹ ਜਿਹੜੀ ਮਰਜ਼ੀ ਜਥੇਬੰਦੀ ਮੰਨ ਲਓ, ਜਿਹੜਾ ਮਰਜ਼ੀ, ਹਰ ਪੰਜਾਬੀ ਕੋਲ ਦਰੀ ਹੁੰਦੀ ਗੱਡੀ ਦੇ ਵਿੱਚ ਬਹਿ ਕੇ ਬੈਠਾਂਗੇ। ਜੇ ਉਸ ਤੋਂ ਬਾਅਦ ਪ੍ਰਸ਼ਾਸਨ ਨਹੀਂ ਸੁਣੂਗਾ, ਫਿਰ ਕੜਾ ਰੁਖ ਅਪਣਾਵਾਂਗੇ, ਫਿਰ ਸਿਨੇਮਾ ਘਰਾਂ ਦਾ ਰੁਖ ਕਰਾਂਗੇ। ਫਿਰ ਜਿਹੜਾ ਨੁਕਸਾਨ ਹੋਊਗਾ ਸਿਨੇਮਾ ਘਰ ਆਪ ਦੇਖਣ। ਇਹ ਤਾਂ ਪਹਿਲੇ ਕਹਿ ਰਹੇ ਨਾ ਲਾਓ ਜੀ ਫਿਲਮ।
ਕਲਾਕਾਰਾਂ ਦਾ ਕੋਈ ਵਿਰੋਧ ਕਰਨ ਦਾ ਵੀ ਪਲਾਨ ਹੈ ਤੁਹਾਡਾ?
ਦੇਖੋ, ਕਲਾਕਾਰ ਦਾ ਬਿਲਕੁਲ ਵਿਰੋਧ ਕਰਾਂਗੇ, ਕਿਉਂ ਨਹੀਂ ਕਰਾਂਗੇ, ਬੇਸ਼ੱਕ ਕਰਾਂਗੇ।
ਕਿਸ ਤਰੀਕੇ ਦਾ?
ਕੁਝ ਵੀ ਹੋ ਸਕਦਾ, ਜੇ ਪਹਿਲਾਂ ਦੱਸਤਾ ਫਿਰ ਉਹ ਸਚੇਤ ਰਹਿਣਗੇ। ਕੁਝ ਵੀ ਹੋ ਸਕਦਾ, ਵੇਟ ਐਂਡ ਵਾਚ।
ਜੇ ਇਹਦੇ ਅੰਦਰ ਪਾਕਿਸਤਾਨ ਦਾ ਜ਼ਿਆਦਾ ਹੀ ਪ੍ਰੇਮ ਇਹਦੇ ਅੰਦਰ ਹੈਗਾ ਤੇ ਇਹਨੂੰ ਪਾਕਿਸਤਾਨ ਜਾ ਕੇ ਫਿਲਮ ਰਿਲੀਜ਼ ਕਰਨੀ ਚਾਹੀਦੀ ਹੈ। ਅਸੀਂ ਇਹਦੀ ਫਿਲਮ ਦਾ ਬਾਇਕਾਟ ਕਰਾਵਾਂਗੇ। ਰਹਿਣਾ ਆਪਾਂ ਪੰਜਾਬ, ਖਾਣਾ ਆਪਾਂ ਹਿੰਦੁਸਤਾਨ ਦਾ, ਔਰ ਗੁਣ ਕਿਹਦੇ ਗਾ ਰਹੇ ਨੇ? ਪਾਕਿਸਤਾਨ ਦੇ। ਖੂਨ ਮੇਰੇ ਅੰਦਰ ਹਿੰਦੁਸਤਾਨ ਦਾ, ਮੈਂ ਭਾਰਤੀ ਏ, ਮੈਂ ਕਿੱਦਾਂ ਚੱਲਣ ਦਾਂਗਾ ਆਪਣੇ ਪੰਜਾਬ ਦੇ ਵਿੱਚ ਪਾਕਿਸਤਾਨ ਦੀ ਫਿਲਮ? ਮੈਂ ਨਹੀਂ ਚੱਲਣ ਦੇਣੀ ਬਿਲਕੁਲ। ਹੁਣ ਪੰਜਾਬੀ ਕਿਉਂ ਨਹੀਂ ਜਾਗ ਰਿਹਾ? ਹੁਣ ਪੰਜਾਬੀ ਕਿਉਂ ਨਹੀਂ ਬੋਲ ਰਿਹਾ ਇਹਦੇ ਗੁਰੂ ਰੰਧਾਵੇ ਪ੍ਰਤੀ? ਕਿਉਂਕਿ ਇਹਦੇ ਅੰਦਰ ਜਿਹੜੀ ਦੇਸ਼ ਦੀ ਦੇਸ਼ ਦੀ ਭਾਵਨਾ ਨਹੀਂ ਹੈ, ਇਹਦਾ ਮੂੰਹ।
ਪਿਆਰ ਹੈਗਾ ਪਾਕਿਸਤਾਨ ਚੱਲ ਜਵੇ ਨਾ, ਗੁਰੂ ਰੰਧਾਵੇ ਨੂੰ ਬਾਹਲਾ ਪਿਆਰ ਜਾਗਦਾ, ਪਾਕਿਸਤਾਨ ਜਾ ਕੇ ਰਹਿਣਾ ਸ਼ੁਰੂ ਕਰ ਦੇ। ਪਿਆਰ ਦਿਖਾਉਂਦੇ ਬੜੀ ਚੰਗਾ ਵੀ ਪਾਕਿਸਤਾਨ ਬੜੇ ਚੰਗੇ ਨੇ, ਪਾਕਿਸਤਾਨ ਦੇ ਲੋਕ ਬੜੇ ਚੰਗੇ ਨੇ, ਜਦ ਕਿ ਉੱਥੇ ਹਮੇਸ਼ਾ ਹਿੰਦੁਸਤਾਨ ਨੂੰ ਗਾਲਾਂ ਕੱਢੀ ਜਾਂਦੀਆਂ ਨੇ।
ਦੂਜੇ ਮੁਲਕ ਦਾ ਜਿੰਦਾਬਾਦ ਦਾ ਨਾਅਰਾ ਲੱਗ ਰਿਹਾ ਤੇ ਇਸ ਦੇ ਵਿੱਚ ਤੁਹਾਨੂੰ ਜਿਹੜੀ ਆਪੱਤੀ ਕੀ ਹੈ?
ਤੁਹਾਡੇ ਬਾਕੀ ਆਗੂ ਨੇ, ਉਹ ਕਹਿ ਰਹੇ ਨੇ ਕਿ ਫਿਲਮ ਦੇ ਵਿੱਚ ਪਾਕਿਸਤਾਨ ਪ੍ਰੇਮ ਦਿਖਾਇਆ ਗਿਆ ਵਾ।
ਤੁਸੀਂ ਇੱਕ ਚੀਜ਼ ਦੇਖੋ ਜੀ ਕਿ ਦੇਖੋ ਗੁਰੂ ਰੰਧਾਵਾ ਚੰਦ ਪੈਸੇ ਮੈਂ ਕਹਿੰਦਾ ਇਕੱਠੇ ਕਰਨ ਲਈ ਪਹਿਲਾਂ ਤਾਂ ਸੈਂਸਰ ਬੋਰਡ ਨੂੰ ਚਾਹੀਦਾ ਕਿ ਇਹੋ ਜਿਹੀ ਫਿਲਮਾਂ ਪਾਸ ਕਿਉਂ ਕਰਦੇ ਨੇ। ਜੇ ਇਹਦੇ ਪ੍ਰਤੀ ਜੇ ਇਹਦੇ ਅੰਦਰ ਪਾਕਿਸਤਾਨ ਦਾ ਜ਼ਿਆਦਾ ਹੀ ਪ੍ਰੇਮ ਇਹਦੇ ਅੰਦਰ ਹੈਗਾ ਤੇ ਇਹਨੂੰ ਪਾਕਿਸਤਾਨ ਜਾ ਕੇ ਫਿਲਮ ਰਿਲੀਜ਼ ਕਰਨੀ ਚਾਹੀਦੀ ਹੈ। ਅਸੀਂ ਇਹਦੀ ਫਿਲਮ ਦਾ ਬਾਇਕਾਟ ਕਰਾਵਾਂਗੇ ਔਰ ਇਹਦੀ ਫਿਲਮ ਬਿਲਕੁਲ ਨਹੀਂ ਚੱਲਣ ਦਾਂਗੇ ਔਰ ਇੱਥੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਾਵਾਂਗੇ। ਰਹਿਣਾ ਆਪਾਂ ਪੰਜਾਬ 'ਚ, ਖਾਣਾ ਆਪਾਂ ਹਿੰਦੁਸਤਾਨ ਦਾ, ਔਰ ਗੁਣ ਕਿਹਦੇ ਗਾ ਰਹੇ ਨੇ? ਪਾਕਿਸਤਾਨ ਦੇ। ਔਰ ਚਾਹੇ ਜੋ ਮਰਜ਼ੀ, ਮੈਂ ਮੈਂ ਕੀ ਕਹਿ ਰਿਹਾ, ਕਹਾਣੀ ਦਿਖਾਉਣ ਨੂੰ ਆਪਣੇ ਹਿੰਦੁਸਤਾਨ ਦੀ ਦਿਖਾ ਦਿਓ, ਠੀਕ ਹੈ ਨਾ ਜੀ, ਆਪਣੇ ਭਾਰਤ ਦੀ ਦਿਖਾਓ।
ਉਹ ਤਾਂ ਇੱਕ ਇੱਕ ਕਹਾਣੀ ਦਿਖਾਈ ਗਈ ਹੈ ਨਾ, ਕਹਾਣੀ ਦਿਖਾਉਣ ਦੇ ਵਿੱਚ ਕੀ ਗਲਤ ਹੈ?
ਜਿਹੜੇ ਸਾਡੇ ਦੇਸ਼ ਦੇ ਫੌਜੀ ਨੇ, ਜਿਨ੍ਹਾਂ ਨੇ ਇੰਨੀ ਕੁਰਬਾਨੀਆਂ ਦਿੱਤੀਆਂ ਵੈ, ਅੱਜ ਬਾਰਡਰਾਂ ਤੇ ਬੈਠੇ ਅਸੀਂ ਕਿੰਨੇ ਚੈਨ ਨਾਲ, ਪੱਤਰਕਾਰ ਤੁਸੀਂ ਲਗਾ ਲਓ, ਮੈਂ ਲਗਾ ਲਓ, ਸਾਡੇ ਹਿੰਦੁਸਤਾਨ ਭਾਈ ਲਾ ਲਓ, ਸਾਡੇ ਪੰਜਾਬੀ ਭਰਾ ਲਾ ਲਓ, ਕਿੰਨੇ ਚੈਨ ਨਾਲ ਸੌਂਦੇ ਨੇ। ਔਰ ਇਹ ਲੋਕ ਚੰਦ ਪੈਸੇ ਇਕੱਠੇ ਕਰਨ ਲਈ, ਵਾਹ ਵਾਹੀ ਲੁੱਟਣ ਲਈ ਜਾਣ ਕੇ ਕੀ ਹੈ, ਮਤਲਬ ਇਹਨਾਂ ਦਾ ਫਿਲਮਾਂ ਦਾ ਬਾਈਕਾਟ ਹੋਏਗਾ। ਔਰ ਮੈਂ ਪੂਰੇ ਭਾਰਤ ਵਾਸੀਆਂ ਨੂੰ ਕਹਿ ਰਿਹਾ, ਆਲ ਵਰਲਡ ਨੂੰ ਕਹਿ ਰਿਹਾ ਕਿ ਇਹ ਫਿਲਮ ਦਾ ਬਾਈਕਾਟ ਕਰਾਂਗੇ। ਫਿਲਮ ਅਸੀਂ ਪੰਜਾਬ ਦੇ ਵਿੱਚ ਪੂਰੇ ਹਿੰਦੁਸਤਾਨ ਚੱਲਣ ਨਹੀਂ ਦਾਂਗੇ ਔਰ ਇਹ ਫਿਲਮ ਦਾ ਬਾਈਕਾਟ ਕਰਾਵਾਂਗੇ, ਉਹਨਾਂ ਦੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਾਂਗੇ।
ਬਾਈਕਾਟ ਦਾ ਕਾਰਨ ਕੀ ਆ, ਮੁੱਖ ਰੀਜ਼ਨ ਕੀ ਆ ਜਿਸ ਨੂੰ ਲੈ ਕੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ?
ਜਿਹੜੀ ਭਾਵਨਾ ਇਹਦੇ ਅੰਦਰ ਹੈਗੀ ਹੈ ਪਾਕਿਸਤਾਨ ਪ੍ਰਤੀ, ਜਿਹੜੀ ਭਾਵਨਾ ਜਾਗੀ ਹੈ, ਦੇ ਇਹਨੂੰ ਆਪਣੇ ਦੇਸ਼ ਨਾਲ ਪਿਆਰ ਨਹੀਂ ਹੈਗਾ। ਮੈਂ ਮੂਵੀ ਬਣਾਵਾਂ, ਦੇਸ਼ ਭਗਤੀ ਦੀ ਬਣਾਵਾਂ, ਮੈਂ ਮੂਵੀ ਬਣਾਵਾਂ ਹਿੰਦੁਸਤਾਨ ਦੇ ਪ੍ਰਤੀ ਬਣਾਵਾਂ, ਭਾਰਤ ਦੇ ਪ੍ਰਤੀ ਬਣਾਵਾਂ, ਦੇਸ਼ ਭਗਤੀ ਬਣਾਵਾਂ, ਉਹ 'ਚ ਹਿੰਦੁਸਤਾਨ ਜਿੰਦਾਬਾਦ ਦਾ ਨਾਰਾ ਲਾਵਾਂ। ਇਹ ਲੋਕ ਕੀ ਕਰਦੇ ਆ? ਚੰਦ ਪੈਸੇ ਕਮਾਉਣ ਲਈ ਜਾਣ ਕੇ, ਮਤਲਬ ਆਪਾਂ ਇਹਨਾਂ ਦੀ ਫਿਲਮ ਨਹੀਂ ਚੱਲਣ ਦੇਣੀ। ਔਰ ਮੈਂ ਕੀ ਆ, ਪੂਰੇ ਭਾਰਤ ਵਾਸੀ ਤੁਹਾਡੇ ਚੈਨਲ ਤੇ ਦੇਖਣਗੇ ਕਿ ਇਹ ਫਿਲਮ ਦਾ ਬਾਈਕਾਟ ਹੋਏਗਾ, ਇਹਦਾ ਵੱਧ ਤੋਂ ਵੱਧ ਅਸੀਂ ਵਿਰੋਧ ਕਰਾਂਗੇ ਜੀ।
ਤੁਸੀਂ ਪਾਕਿਸਤਾਨ ਕਹਿ ਰਹੇ ਹੋ, ਪਰ ਜ਼ਿਆਦਾਤਰ ਪੰਜਾਬੀ ਤਾਂ ਇਹੀ ਕਹਿੰਦੇ ਆ ਕਿ ਚੜ੍ਹਦਾ ਤੇ ਲਹਿੰਦਾ ਪੰਜਾਬ ਆ। ਜੇਕਰ ਦੂਜੇ ਪੰਜਾਬ ਦੀ ਕਹਾਣੀ ਉਹ 'ਚ ਦਿਖਾ ਦਿੱਤੀ ਗਈ, ਕਿਉਂਕਿ ਹਿੱਸਾ ਤਾਂ ਉਹ ਵੀ ਭਾਰਤ ਦਾ ਹੀ ਰਿਹਾ ਨਾ ਪਹਿਲਾਂ।
ਖੂਨ ਮੇਰੇ ਅੰਦਰ ਹਿੰਦੁਸਤਾਨ ਦਾ, ਮੈਂ ਭਾਰਤੀਏ, ਮੈਂ ਕਿੱਦਾਂ ਚੱਲਣ ਦਾਂਗਾ ਆਪਣੇ ਪੰਜਾਬ ਦੇ ਵਿੱਚ ਪਾਕਿਸਤਾਨ ਦੀ ਫਿਲਮ? ਮੈਂ ਨਹੀਂ ਚੱਲਣ ਦੇਣੀ ਬਿਲਕੁਲ। ਭਾਰਤ ਦੇ ਪੰਜਾਬ 'ਚ ਇਹਦੀ ਫਿਲਮ ਬਿਲਕੁਲ ਨਹੀਂ ਚੱਲਣ ਦਿੱਤੀ ਜਾਏਗੀ।
ਤੁਸੀਂ ਜੋ ਕਮੈਂਟ ਕਰ ਰਹੇ ਹੋ ਨਿੱਜੀ ਵੀ ਕਰ ਰਹੇ ਹੋ, ਪਰ ਜੇਕਰ ਲੋਕਾਂ ਦੀ ਗੱਲ ਕਰੀਏ, ਗੁਰੂ ਰੰਧਾਵੇ ਨੂੰ ਬੜਾ ਪਿਆਰ ਕਰਦੇ ਆ ਲੋਕ, ਪਰ ਫਿਲਮ ਦਾ ਅਜੇ ਸਿਰਫ ਟ੍ਰੇਲਰ ਰਿਲੀਜ਼ ਹੋਇਆ, ਫਿਲਮ ਦੇ ਵਿੱਚ ਕੀ ਆ, ਪੂਰੀ ਕਹਾਣੀ ਕੀ ਆ, ਉਹ ਤਾਂ ਅਜੇ ਤੱਕ ਕਿਸੇ ਦੇ ਸਾਹਮਣੇ ਵੀ ਨਹੀਂ ਆਈ ਹੈਗੀ।
ਮੇਰੀ ਗੱਲ ਸੁਣੋ ਜੀ, ਜਿੱਦਾਂ ਅਸੀਂ ਮਾੜਾ ਜਿਹਾ ਟ੍ਰੇਲਰ ਹੀ ਦੇਖਿਆ, ਸਾਨੂੰ ਦੁੱਖ ਲੱਗਾ। ਪੱਤਰਕਾਰ ਤੁਸੀਂ ਵੀ ਹੋ, ਤੁਹਾਡੇ ਅੰਦਰ ਵੀ ਦੇਸ਼ ਦੇ ਪ੍ਰਤੀ ਭਾਵਨਾ ਵਾ, ਹਿੰਦੁਸਤਾਨ ਦੇ ਪ੍ਰਤੀ ਭਾਵਨਾ ਵਾ ਕਿ ਮੈਂ ਇੱਕ ਹਿੰਦੁਸਤਾਨੀ ਹਾਂ, ਮੈਂ ਇੱਕ ਪੰਜਾਬੀ ਹਾਂ, ਠੀਕ ਹੈ, ਮੈਂ ਕਿੱਦਾਂ ਬਰਦਾਸ਼ਤ ਕਰੂੰਗਾ? ਇੱਦਾਂ ਪੰਜਾਬ ਦੀ ਜਨਤਾ ਬਿਲਕੁਲ ਨਹੀਂ ਬਰਦਾਸ਼ਤ ਕਰੇਗੀ, ਕਿਉਂਕਿ ਇਹਨਾਂ ਨੇ ਆਪਣੀ ਇੱਕ ਪਬਲਿਸਿਟੀ ਫਿਲਮ ਫਿਲਮ ਬਣਾਉਣ ਲਈ ਪੈਸੇ ਇਕੱਠੇ ਕਰਨ ਲਈ ਇਹਨਾਂ ਨੇ ਕੰਮ ਕੀਤਾ, ਪਰ ਇਹਨਾਂ ਅੰਦਰ ਦੇਸ਼ ਭਗਤੀ ਦੀ ਭਾਵਨਾ ਨਹੀਂ ਹੈ। ਔਰ ਇਹ ਸ਼ਿਵ ਸੈਨਿਕ ਇਹਨਾਂ ਦੇ ਅੰਦਰ ਦੇਸ਼ ਭਗਤੀ ਦੀ ਭਾਵਨਾ ਜਗਾਉਣਗੇ। ਜਦੋਂ ਇਹਦਾ ਮੂੰਹ ਕਾਲਾ ਕੀਤਾ ਜਾਏਗਾ, ਉਦੋਂ ਇਹਨੂੰ ਪਤਾ ਲੱਗੇਗਾ ਕਿ ਕਿੱਦਾਂ ਦੇਖੋ ਹਿੰਦੁਸਤਾਨ।